ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਤੇ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਤੁਹਾਨੂੰ ਇਸ ਕਿੱਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ, ਖੇਤੀ ਲਈ ਜ਼ਰੂਰੀ ਸੂਚਨਾਵਾਂ ਤੇ ਸੁਝਾਅ, ਆਓ ਜਾਣਦੇ ਹਾਂ।
ਮੈਂ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਇਸ ਮਹੀਨੇ ਦੌਰਾਨ ਵੀ ਪਹਿਲੇ 15 ਦਿਨਾਂ ਤੱਕ ਸਦਾਬਹਾਰ ਫਲਦਾਰ ਬੂਟਿਆਂ ਦੇ ਬਾਗ ਲਗਾਏ ਜਾ ਸਕਦੇ ਹੈ। ਬੂਟਿਆਂ ਦੀ ਕਿਸਮ ਦੀ ਚੋਣ ਜਾਂ ਜਿਹੜੇ ਬੂਟੇ ਪ੍ਰਾਪਤ ਕਰਨੇ ਹੈ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਾਂ ਬਾਗਬਾਨੀ ਵਿਭਾਗ ਪੰਜਾਬ ਦੀਆਂ ਮਨਜ਼ੂਰਸ਼ੁਦਾ ਨਰਸਰੀਆਂ ਤੋਂ ਹੀ ਕਰੀਏ। ਔਰ ਬਾਗਾਂ ਵਾਸਤੇ 7 ਫੁੱਟ ਡੂੰਘਾਈ ਦੀ ਖੇਤਾਂ ਦੀ ਮਿੱਟੀ ਜ਼ਰੂਰ ਟੈਸਟ ਕਰਾ ਲਈਏ। ਜਿਹੜੇ ਬਾਗਬਾਨਾਂ ਦੇ ਕੋਲ ਨਿੰਬੂ ਜਾਤੀ ਦੇ ਪੌਦੇ ਲੱਗੇ ਹੋਏ ਨੇ, ਨਿੰਬੂ ਜਾਤੀ ਦੇ ਬੂਟਿਆਂ ਦੇ ਵਿੱਚ ਸੋਕ ਦੀ ਬਿਮਾਰੀ ਆਉਂਦੀ ਹੈ, ਜਿਸ ਨਾਲ ਹੌਲੀ ਹੌਲੀ ਬੂਟਾ, ਸਾਰੀਆਂ ਟਾਹਣੀਆਂ ਸੁੱਕ ਜਾਂਦੀਆਂ ਨੇ ਅਤੇ ਬੂਟਾ ਮਰ ਜਾਂਦਾ। ਉਹ ਸੋਕ ਤੋਂ ਬਚਣ ਵਾਸਤੇ ਆਪਾਂ ਉਹਦੀ ਕਟਾਈ ਕਰਨੀ ਹੈ ਅਤੇ ਉਹਦੇ 'ਤੇ ਕਾਪਰ ਆਕਸੀਕਲੋਰਾਈਡ ਨਾਂ ਦੀ ਦਵਾਈ ਜਿਹੜੀ ਹੈ, ਉਹ 3 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦਾ ਛਿੜਕਾਅ ਕਰ ਸਕਦੇ ਹਾਂ। ਇਸੇ ਤਰ੍ਹਾਂ ਨਿੰਬੂ ਜਾਤੀ ਦੇ ਫਲਾਂ ਦੇ ਵਿੱਚ ਖਤਰਾ ਹੁੰਦਾ ਹੈ ਕਿ ਚੇਪੇ ਦਾ ਹਮਲਾ ਜਾਂ ਸਿਟਰਸ ਸਿੱਲਾ ਜਿਹਨੂੰ ਕਹਿੰਦੇ ਹਾਂ, ਉਹਦਾ ਹਮਲਾ ਹੋ ਸਕਦਾ। ਉਸ ਤੋਂ ਬਚਾਅ ਦੇ ਲਈ ਆਪਾਂ 2 ਮਿਲੀਲੀਟਰ ਰੋਗਰ ਦਵਾਈ ਜਾਂ 0.4 ਮਿਲੀਲੀਟਰ ਕੌਨਫੀਡੋਰ 17.8 SL ਤਾਕਤ ਵਾਲੀ ਜਾਂ 0.4 ਗ੍ਰਾਮ ਜਿਹੜੀ ਦਵਾਈ ਹੈਗੀ ਹੈ, ਉਹਨੂੰ ਆਪਾਂ ਇੱਕ ਟਾਰਾ ਨੂੰ ਸਪਰੇਅ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਕਰ ਸਕਦੇ ਹਾਂ। ਘਰੇਲੂ ਬਗੀਚੀ ਦੇ ਨਾਂ 'ਤੇ ਆਪਾਂ ਸਬਜ਼ੀ ਬੀਜ ਕਿੱਟ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅਤੇ ਬਾਗਬਾਨੀ ਵਿਭਾਗ ਦੇ ਕੋਲ ਬਹੁਤ ਵਾਜਬ ਰੇਟਾਂ 'ਤੇ ਉਪਲਬਧ ਨੇ, ਜਿਹੜੀ ਕਿ ਤਕਰੀਬਨ 80 ਤੋਂ 100 ਰੁਪਏ ਦੀ ਆ ਜਾਂਦੀ ਹੈ। ਤਾਂ ਸਾਨੂੰ ਲੋੜ ਹੈ ਕਿ ਆਪਣੀਆਂ ਪਰਿਵਾਰਕ ਜਿਹੜੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਏ ਜ਼ਹਿਰ ਮੁਕਤ ਸਬਜ਼ੀਆਂ ਉਗਾਉਣ ਲਈ ਆਪਾਂ ਆਪਣੀ ਘਰੇਲੂ ਦੀ ਬਗੀਚੀ ਦੇ ਵਿੱਚ ਕਾਸ਼ਤ ਕਰੀਏ, ਤਾਂ ਜੋ ਪੌਸ਼ਟਿਕਤਾ ਆਪਣੇ ਆਪਣੀ ਫੈਮਿਲੀ ਲਈ ਅਸੀਂ ਜਿਹੜੀ ਉਹ ਬਰਕਰਾਰ ਰੱਖ ਸਕੀਏ। ਇੱਕ ਪੌਸ਼ਟਿਕ ਬਗੀਚੀ ਲਈ ਫਲਾਂ ਦਾ ਚਾਰਟ ਜਾਂ ਇੱਕ ਢਾਂਚਾ ਉਹ ਵੀ ਤਿਆਰ ਬਾਗਬਾਨੀ ਵਿਭਾਗ ਕੋਲ ਵੱਲੋਂ ਕੀਤਾ ਗਿਆ ਹੈ, ਜਿਹਦੇ ਅਨੁਸਾਰ ਹਰ ਤਰ੍ਹਾਂ ਦੇ ਕਿਸਮ ਦੇ ਫਲ ਆਪਾਂ ਆਪਣੇ ਘਰੇ ਘਰੇਲੂ ਬਗੀਚੀ ਦੇ ਤੌਰ 'ਤੇ ਲਗਾ ਕੇ ਸਾਰੇ ਸਾਲ ਦਾ ਜਿਹੜਾ ਉਹ ਸਾਈਕਲ ਆਪਾਂ ਫਲਾਂ ਦਾ ਘਰ ਵਾਸਤੇ ਚਲਾ ਸਕਦੇ ਹਾਂ। ਟਮਾਟਰ ਦੇ ਵਿੱਚ ਖਤਰਾ ਹੁੰਦਾ ਹੈ ਕਿ ਗੜੂਆਂ ਆ ਸਕਦਾ, ਉਸ ਤੋਂ ਲੋੜੀਂਦਾ ਜਿਹੜਾ ਕੀਟਨਾਸ਼ਕ ਤੁਰੰਤ ਸਪਰੇਅ ਕਰ ਦੇਣਾ ਚਾਹੀਦਾ। ਜਿਹੜੇ ਕਿਸਾਨ ਵੀਰਾਂ ਨੇ ਗਰਮੀਆਂ ਵਾਲੇ ਪਿਆਜ਼ ਦੀ ਕਾਸ਼ਤ ਕਰਨੀ ਹੈ, ਉਹਦੇ ਵਿੱਚ ਐਗਰੀ ਫਾਊਂਡ ਡਾਰਕ ਰੈੱਡ ਨਾਂ ਦੀ ਜਿਹੜੀ ਕਿਸਮ ਹੈਗੀ ਆ, ਉਹਦੀ ਬਿਜਾਈ 30 ਗ੍ਰਾਮ ਬੀਜ ਪ੍ਰਤੀ ਮਰਲੇ ਦਾ ਪਾ ਕੇ ਨਰਸਰੀ ਦੀ ਬਿਜਾਈ ਇਸ ਸਮੇਂ ਤੁਰੰਤ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਕਿਸਾਨ ਵੀਰੋ, ਜਿਹਨਾਂ ਦੇ ਪਿਆਜ਼ ਪਹਿਲਾਂ ਦੇ ਲੱਗੇ ਹੋਏ ਨੇ, ਉਹਦੇ ਵਿੱਚ ਆਪਾਂ ਜਿਹੜਾ ਕੀਟਾਂ ਤੋਂ ਬਚਾਅ ਵਾਸਤੇ ਜਿਹੜੀ ਲੋੜੀਂਦੇ ਕੀਟਨਾਸ਼ਕ ਦੀ ਸਪਰੇਅ ਬਾਗਬਾਨੀ ਮਾਹਰ ਦੀ ਸਲਾਹ ਲੈ ਕੇ ਤੁਰੰਤ ਕਰ ਦਿਓ, ਤਾਂ ਜੋ ਜਿਹੜੀ ਫਸਲ ਆ ਉਹ ਸਹੀ ਚੱਲ ਸਕੇ। ਇਸ ਸਮੇਂ ਗਰਮੀ ਵਾਲੇ ਫੁੱਲ ਜਿਵੇਂ ਗੋਂਫਰੀਨਾ, ਜਿਨੀਆ, ਪੋਰਚੂਲਾਕਾ, ਇੱਦਾਂ ਦੇ ਫੁੱਲ ਜਿਹੜੇ ਉਹ ਲਗਾਏ ਜਾ ਸਕਦੇ ਆ। ਇਹਨਾਂ ਦੀਆਂ ਪਨੀਰੀਆਂ ਵਾਸਤੇ ਵੱਖ-ਵੱਖ ਨਰਸਰੀਆਂ ਤੋਂ ਜਿਹੜਾ ਉਹ ਮਨਜ਼ੂਰਸ਼ੁਦਾ ਕਿਸਮਾਂ ਦਾ ਬੀਜ ਜਿਹੜਾ ਉਹ ਪ੍ਰਾਪਤ ਕੀਤਾ ਜਾ ਸਕਦਾ। ਇਹ ਢੁਕਵਾਂ ਸਮਾਂ ਹੈ ਕਿ ਆਪਾਂ ਮਿੱਟੀ ਛਾਣ ਕੇ ਆਪਾਂ ਜ਼ਮੀਨ ਦੀ ਤਿਆਰੀ ਤੁਰੰਤ ਕਰਕੇ ਇਸ ਲੌਨ ਗਰਾਸ ਦੀ ਬਿਜਾਈ ਵੀ ਆਪਾਂ ਕਰ ਸਕਦੇ ਹਾਂ। ਇਹ ਲੌਨ ਗਰਾਸ ਦੀ ਬਿਜਾਈ ਕਰਨ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਕਿਸਮ ਸਿਲੈਕਸ਼ਨ ਨੰਬਰ 1 ਅਤੇ ਹੋਰ ਕੋਰੀਅਨ ਜਾਂ ਕਲਕੱਤਾ ਘਾਹ ਦੀਆਂ ਜਿਹੜੀਆਂ ਕਿਸਮਾਂ ਉਹ ਉਪਲਬਧ ਨੇ। ਸੋ ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਕਿਸਾਨ ਵੀਰੋ, ਅੱਜ ਦਾ ਸਾਡਾ ਮੁੱਖ ਵਿਸ਼ਾ ਹੈ ਕਣਕ ਦੀ ਫਸਲ ਸੰਬੰਧੀ ਕੀੜੇ ਮਕੌੜੇ ਤੇ ਬਿਮਾਰੀਆਂ। ਤਾਂ ਇਸ ਵਿਸ਼ੇ ਦੇ ਉੱਤੇ ਸਾਨੂੰ ਖਾਸ ਜਾਣਕਾਰੀ ਦੇਣਗੇ ਡਾਕਟਰ ਕ੍ਰਿਸ਼ਨਾ ਆਨੰਦ ਜੀ, ਜਿਹੜੇ ਕਿ ਬਲਾਕ ਖੇਤੀਬਾੜੀ ਅਫਸਰ ਜ਼ਿਲ੍ਹਾ ਰੂਪਨਗਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਤੇ ਇਹਨਾਂ ਨਾਲ ਖਾਸ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਜੀ ਚੌਹਾਨ ਹੋਰਾਂ ਨੇ। ਆਓ ਦੇਖਦੇ ਹਾਂ ਇਹਨਾਂ ਦੀ ਗੱਲਬਾਤ।
ਕਣਕ ਦੀ ਫਸਲ ਦੇ ਵਿੱਚ ਕੀੜੇ ਮਕੌੜੇ ਤੇ ਬਿਮਾਰੀਆਂ, ਇਹਨਾਂ ਦੀ ਰੋਕਥਾਮ। ਮੇਰੇ ਨਾਲ ਇਸ ਵਿਸ਼ੇ ਸੰਬੰਧੀ ਜਾਣਕਾਰੀ ਦੇਣ ਲਈ ਖੜ੍ਹੇ ਨੇ ਡਾਕਟਰ ਕ੍ਰਿਸ਼ਨਾਨੰਦ ਜੀ, ਜਿਹੜੇ ਬਲਾਕ ਖੇਤੀਬਾੜੀ ਅਫਸਰ ਨੇ, ਬਲਾਕ ਮੋਰਿੰਡਾ, ਜ਼ਿਲ੍ਹਾ ਰੋਪੜ ਦੇ ਵਿੱਚ ਆਪਣੀ ਇਹ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਤੁਸੀਂ ਸਾਨੂੰ ਇਹ ਦੱਸੋ ਕਿ ਜ਼ਿਲ੍ਹਾ ਰੋਪੜ ਦੇ ਵਿੱਚ ਜਿਵੇਂ ਬਲਾਕ ਤੁਹਾਡਾ ਮੋਰਿੰਡਾ, ਇੱਥੇ ਫਸਲ ਜਿਹੜੀ ਕਣਕ ਦੀ ਹੈ ਕਿਸ ਤਰ੍ਹਾਂ ਦੀ ਇਸ ਵੇਲੇ ਖੜ੍ਹੀ ਹੈ, ਕੀ ਪੋਜੀਸ਼ਨ ਆ ਉਹਦੀ, ਇਹਦੇ ਸੰਬੰਧੀ ਵਿਸਥਾਰ ਨਾਲ ਸਾਨੂੰ ਜਾਣਕਾਰੀ ਦਿਓ।
ਡਾਕਟਰ ਸਾਹਿਬ, ਜਿਹੜੀ ਕਣਕ ਦੀ ਫਸਲ ਜ਼ਿਲ੍ਹਾ ਰੋਪੜ ਦੇ ਵਿੱਚ ਬਹੁਤ ਵਧੀਆ ਖੜ੍ਹੀ ਆ। ਅਜੇ ਤੱਕ ਕੋਈ ਵੀ ਕਿਸੇ ਤਰ੍ਹਾਂ ਦੇ ਕੀੜੇ ਮਕੌੜੇ ਦੀ ਕੋਈ ਪ੍ਰੋਬਲਮ ਨਹੀਂ ਆਈ।
ਕਿਉਂਕਿ ਅਸੀਂ ਕਿਸਾਨਾਂ ਨੂੰ ਕੈਂਪਾਂ ਰਾਹੀਂ ਜਾਣਕਾਰੀ ਦਿੰਦੇ ਰਹਿੰਦੇ ਹਾਂ ਵੀ ਕਣਕ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਨੀ ਆ, ਕਿਸ ਤਰ੍ਹਾਂ ਬਚਾਈ ਕਰਨੀ ਆ, ਬੀਜ ਕਿੱਦਾਂ ਸੁਧਣਾ। ਉਹਦੀ ਬਦੌਲਤ ਤੇ ਫਸਲ ਬੜੀ ਵਧੀਆ ਖੜ੍ਹੀ ਆ, ਬੜੀ ਭਰਪੂਰ ਖੜ੍ਹੀ ਆ। ਪਰ ਫਿਰ ਵੀ ਜਿੱਦਾਂ ਹੁਣ ਫਸਲ ਪੱਕਣ ਦੇ ਕਿਨਾਰੇ 'ਤੇ ਖੜ੍ਹੀ ਆ, ਸਿੱਟੇ ਪੈਣਗੇ ਤੇ ਇਸ ਨੂੰ ਵੀ ਕੀੜੇ ਮਕੌੜੇ ਆਉਣ ਦੀ ਸੰਭਾਵਨਾ ਹੈ।
ਅੱਛਾ ਡਾਕਟਰ ਸਾਹਿਬ, ਕਿਉਂ ਕੀੜੇ ਮਕੌੜੇ ਆ ਜਾਂਦੇ ਆ? ਕੀ ਪਹਿਲਾਂ ਹੀ ਖਾਦਾਂ ਵਧੇਰੇ ਪਾਈਆਂ ਹੋਣ, ਕੱਚੀਆਂ ਹੋਣ, ਜਾਂ ਕੋਈ ਕੀ ਕਾਰਨ ਬਣ ਜਾਂਦਾ ਆ, ਜਾਂ ਆਪਣੇ ਆਪ ਹੀ ਆਉਣਾ ਹੀ ਸੁਭਾਵਿਕ ਹੈ ਇਸ ਮੌਸਮ ਦੇ ਵਿੱਚ?
ਡਾਕਟਰ ਸਾਹਿਬ, ਮੌਸਮ ਦਾ ਵੀ ਬਹੁਤ ਅਨੁਕੂਲ ਹੁੰਦਾ ਕੀੜੇ ਮਕੌੜੇ ਵਾਸਤੇ। ਦੂਸਰੀ ਗੱਲ ਵੀ ਜੇ ਖਾਦ ਵੱਧ ਪਈ ਹੁੰਦੀ ਆ ਤੇ ਜਿਹੜੀ ਕਣਕ ਆ, ਉਹਦੀ ਫਸਲ ਆ, ਉਹ ਜ਼ਿਆਦਾ ਲਸ਼ਕ ਮਾਰਦੀ ਆ ਤੇ ਉਹਨੂੰ ਖਿੱਚਦੀ ਆ ਕੀੜੇ ਨੂੰ ਆਪਣੇ ਵੱਲੋਂ। ਤੇ ਜੇ ਸਹੀ ਡੋਜ਼ ਦੇ ਵਿੱਚ ਖਾਦਾਂ ਪਈਆਂ ਜਾਣ ਤੇ ਫਿਰ ਕੀੜੇ ਮਕੌੜੇ ਵੀ ਘੱਟ ਪੈਂਦੇ ਨੇ, ਬਿਮਾਰੀਆਂ ਘੱਟ ਪੈਂਦੀਆਂ ਨੇ।
ਸੋ ਗੱਲ ਇਹ ਆ ਵੀ ਹੁਣ ਇਸ ਵੇਲੇ ਕਣਕ ਦੀ ਫਸਲ, ਜਿਵੇਂ ਅਸੀਂ ਖੜ੍ਹੇ ਹਾਂ ਖੇਤ ਦੇ ਵਿੱਚ, ਬੱਲੀਆਂ ਦੇ ਉੱਤੇ ਹੈ, ਪੱਕਣ ਕਿਨਾਰੇ ਹੈ, ਨੇੜੇ ਹੈ, ਦੋਧਾ ਸਟੇਜ ਹੈ ਦਾਣਿਆਂ ਦੀ। ਕਿਹੜੇ ਕਿਹੜੇ ਕੀੜੇ ਆਉਣ ਦੀ ਸੰਭਾਵਨਾ ਕਣਕ ਦੀ ਫਸਲ 'ਤੇ ਹੁੰਦੀ ਹੈ?
ਡਾਕਟਰ ਸਾਹਿਬ, ਜਿਹੜੇ ਸੰਭਾਵਨਾ ਕੀੜਿਆਂ ਦੀ, ਉੱਥੇ ਚੇਪਾ ਤੇ ਸੈਨਿਕ ਸੁੰਡੀ, ਅਮਰੀਕਨ ਸੁੰਡੀ, ਇਹਨਾਂ ਦੀ ਆਉਣ ਦੀ ਬੜੀ ਸੰਭਾਵਨਾ, ਤੇ ਸੈਨਿਕ ਸੁੰਡੀ, ਅਮਰੀਕਨ ਸੁੰਡੀ, ਇਹਨਾਂ ਦੀ ਆਉਣ ਦੀ ਬੜੀ ਸੰਭਾਵਨਾ।
ਜੇ ਅਸੀਂ ਚੇਪੇ ਦੀ ਗੱਲ ਕਰੀਏ, ਥੋੜ੍ਹਾ ਜਿਹਾ ਇਹਦਾ ਲਾਈਫ ਸਾਈਕਲ ਸਾਨੂੰ ਦੱਸ ਦਿਓ, ਕੀ ਹੁੰਦਾ, ਕਿੱਦਾਂ ਆਉਂਦਾ ਇਹ, ਕਦੋਂ ਕੁ ਆਉਣ ਦੀ ਸੰਭਾਵਨਾ ਆ। ਬਾਅਦ 'ਚ ਆਪਾਂ ਗੱਲ ਕਰਦੇ ਹਾਂ ਇਹਦੀ ਕੰਟਰੋਲ ਦੀ।
ਦੋਸਤੋ, ਜਦੋਂ ਫਸਲ ਹੁਣ ਸਿੱਟਿਆਂ 'ਤੇ ਆਉਣੀ ਆ ਤੇ ਮਾਰਚ ਅਪ੍ਰੈਲ ਦੇ ਵਿੱਚ ਇਹਦੀ ਪੂਰੀ ਸੰਭਾਵਨਾ ਆਉਣ ਦੀ ਆ। ਜਿਹਦਾ ਇਹਦਾ ETL ਦੇਖਣਾ ਪੈਂਦਾ ਵੀ ਜੇ ਇੱਕ ਸਿੱਟੇ ਦੇ 5 ਚੇਪੇ ਹੋਣ ਤੇ ਫੇਰ ਹੀ ਆਪਾਂ ਤੁਰਨਾ ਕੰਟਰੋਲ ਦੇ ਵੱਲ। ਵੀ ਇੱਕ ਸਿੱਟੇ 5 ਚੇਪੇ ਵੱਧ ਗਏ ਤੇ ਫਿਰ ਆਪਾਂ ਜਿਹੜੀ 20 ਗ੍ਰਾਮ ਐਕਟਾਰਾ ਜਾਂ ਤਾਇਓ ਉਹਦਾ ਸਪਰੇਅ ਕਰਨਾ 80 ਤੋਂ 100 ਲੀਟਰ ਪਾਣੀ ਦੇ ਵਿੱਚ, ਤੇ ਨੈਪਸੈਕ ਜਿਹੜਾ ਸਪਰੇਅ ਪੰਪ ਆ ਉਹਦੀ ਜਿਹੜੀ ਸਪੈਸ਼ਲ ਹੈ ਵੀ ਜਿਹੜੀ ਨੋਜ਼ਲ ਉਹ ਗੋਲ ਹੋਵੇ ਤੇ ਉਹ ਫਿਰ ਜੇ ਸਹੀ ਪਾਣੀ ਸਹੀ ਦਵਾਈ ਇਹਦਾ ਬਕਾਇਦਾ ਕੰਟਰੋਲ ਕਰ ਦੇਗੀ।
ਅੱਛਾ ਡਾਕਟਰ ਸਾਹਿਬ, ਇਹ ਤਾਂ ਸੀ ਚੇਪਾ, ਇਹਦੀ ਕੰਟਰੋਲ ਲਈ ਦਵਾਈਆਂ ਕਿਹੜੀਆਂ ਕਿਹੜੀਆਂ ਨੇ, ਥੋੜ੍ਹਾ ਜਿਹਾ ਇਹ ਜ਼ਰੂਰ ਦੱਸੋ। ਰਸ ਚੂਸਣ ਵਾਲਾ ਕੀੜਾ ਇਹ, ਇਹ ਦਵਾਈਆਂ ਜਿਹੜੀਆਂ ਵਿੱਚ ਰਚਦੀਆਂ ਨੇ ਮੈਨੂੰ ਲੱਗਦਾ ਬੂਟਿਆਂ ਦੇ, ਉਹੀ ਕਰਨੀਆਂ ਪੈਣੀਆਂ ਸਾਨੂੰ।
ਡਾਕਟਰ ਸਾਹਿਬ, ਐਕਟਾਰਾ ਹੋ ਗਈ, ਤਾਇਓ ਹੋ ਗਈ, ਆਪਾਂ ਕਰੂਜ਼ਰ ਵੀ ਕਰ ਸਕਦੇ ਇਹਦੇ ਨਾਲ। ਕਰੂਜ਼ਰ, ਹਾਂਜੀ, ਬੜਾ ਵਧੀਆ ਕੰਟਰੋਲ ਕਰਦਾ ਸੀ ਆ। ਤੇ ਬਾਕੀ ਇੰਨਾ ਕੋਈ ਔਖਾ ਨਹੀਂ ਹੈਗਾ, ਜਿਹੜੀ ਹਰ ਦਵਾਈ ਕੰਟਰੋਲ ਕਰਦੀ ਆਰਾਮ ਦੇ ਨਾਲ, ਨੋ ਪ੍ਰੋਬਲਮ।
ਅੱਛਾ ਡਾਕਟਰ ਸਾਹਿਬ, ਦੂਸਰਾ ਕੀੜਾ ਤੁਸੀਂ ਦੱਸਿਆ ਸੈਨਿਕ ਸੁੰਡੀ, ਕਿਹੜੇ ਵੇਲੇ ਆਉਂਦੀ ਹੈ, ਕਿੱਦਾਂ ਦੀ ਹੁੰਦੀ ਹੈ ਇਹ, ਪਹਿਲਾਂ ਸਾਨੂੰ ਇਹਦੇ ਬਾਰੇ ਚ ਦੱਸੋ।
ਦਾ ਸੈਨਿਕ ਜਿਹੜੀ ਸੁੰਡੀ ਆ, ਇਹਦਾ ਸੈਨਿਕ ਤਾਂ ਹੀ ਕਹਿੰਦੇ ਵੀ ਫੌਜੀਆਂ ਵਾਂਗੂ ਹਮਲਾ ਕਰਦੀ ਆ ਇਹ। ਜਦੋਂ ਸਿੱਟੇ ਨਿਕਲਣੇ ਨੇ ਇਹਨੇ ਬੜੀ ਜ਼ੋਰ ਦੇ ਨਾਲ ਹਮਲਾ ਕਰਨਾ ਤੇ ਜਿਹੜੀ ਫਸਲ ਆ ਪੂਰੀ ਦੀ ਪੂਰੀ ਤਬਾਹ ਹੋ ਜਾਂਦੀ ਆ। ਇਸ ਦੇ ਵਾਸਤੇ ਕਿਸਾਨਾਂ ਨੂੰ ਇਹ ਮੇਰੀ ਬੇਨਤੀ ਆ ਕਿ ਫਸਲਾਂ ਦਾ ਸਰਵੇਖਣ ਬਕਾਇਦਾ ਕਰਦੇ ਰਹਿਣ। ਜੇ ਇਹ ਨਜ਼ਰ ਆਉਂਦੀ ਆ ਵੀ ਸੁੰਡੀ ਪੈ ਗਈ, ਸਾਨੂੰ ਸੁੰਡੀ, ਤੇ ਇਹਦੇ ਵਾਸਤੇ ਜਿਹੜਾ ਕੰਟਰੋਲ ਹੈ ਉਹ ਜਿਹੜੀ ਕਨੋਲਫਾਸ ਆ 400 ml 80 ਤੋਂ 100 ਲੀਟਰ ਪਾਣੀ ਵਿੱਚ ਪਾ ਕੇ ਇਹਦੀ ਆਪਾਂ ਸਪਰੇਅ ਕਰਾਂਗੇ ਤੇ ਬਕਾਇਦਾ ਕੰਟਰੋਲ ਕਰ ਦੇਗੀ।
ਅੱਛਾ ਡਾਕਟਰ ਸਾਹਿਬ, ਅਗਲੀ ਸੁੰਡੀ ਤੁਸੀਂ ਦੱਸਿਆ ਸੀ ਅਮਰੀਕਨ ਸੁੰਡੀ, ਕਿੱਦਾਂ ਦੀ ਹੁੰਦੀ ਹੈ, ਥੋੜ੍ਹਾ ਇਹਦਾ ਵੀ ਸਾਨੂੰ ਦੱਸ ਦਿਓ ਤੇ ਕਿੱਦਾਂ ਹਮਲਾ ਕਰਦੀ ਹੈ।
ਅਮਰੀਕਨ ਸੁੰਡੀ ਤਾਂ ਉਸ ਇਲਾਕੇ ਵਿੱਚ ਆਉਂਦੀ ਜਿੱਥੇ ਕਪਾਹ ਤੋਂ ਬਾਅਦ ਫਸਲ ਬੀਜੀ ਜਾਵੇ। ਇਸ ਇਲਾਕੇ ਵਿੱਚ ਤਾਂ ਕਦੀ ਆਈ ਨਹੀਂ ਅਮਰੀਕਨ ਸੁੰਡੀ। ਜੇ ਵਾਹੀ ਦੇ ਵੀ ਆ ਵੀ ਜਾਵੇ ਤਾਂ ਅਸੀਂ ਕਿਸਾਨਾਂ ਨੂੰ, ਸਾਡੇ ਗਰੁੱਪ ਚੱਲਦੇ ਨੇ, WhatsApp group ਚੱਲਦੇ ਨੇ, ਅਸੀਂ ਬਕਾਇਦਾ ਜਾਣਕਾਰੀ ਦਿੰਦੇ ਰਹਿੰਦੇ ਹਾਂ ਉਹਨਾਂ ਬਾਰੇ ਵਿੱਚ। ਉਹਦੀ ਇਹੀ ਆ ਵੀ ਜਿਹੜੀ ਕਲੋਨਾਲਫਾਸ ਆ, ਇਹਦੀ ਮਿਕਦਾਰ ਜੇ ਬਤਾ 800 ml ਪਾਉਣੀ ਆ 100 ਲੀਟਰ ਪਾਣੀ ਦੇ ਵਿੱਚ, ਅਤੇ ਬਕਾਇਦਾ ਉਹਦੀ ਜਿਹੜੀ ਸਪਰੇਅ ਆ ਇਹਦਾ ਪੂਰਾ ਕੰਟਰੋਲ ਕਰ ਦੇਗੀ।
ਅੱਛਾ ਡਾਕਟਰ ਸਾਹਿਬ, ਇਸ ਵੇਲੇ ਕਣਕ ਦੀ ਫਸਲ ਭਰਪੂਰ ਖੜ੍ਹੀ ਹੈ, ਕੋਈ ਤੱਤਾਂ ਦੀ ਛਿੜਕਾਅ ਜਾਂ ਕੋਈ ਹੋਰ ਇਹੋ ਜਿਹਾ ਕਰਨਾ ਤਾਂ ਕਿ ਸਾਡੇ ਖੇਤਾਂ ਦੇ ਵਿੱਚੋਂ ਸਾਨੂੰ ਫਸਲ ਭਰਪੂਰ, ਦਾਣੇ ਜ਼ਿਆਦਾ ਮਿਲਣ, ਨਰੋਏ ਮਿਲਣ, ਝਾੜ ਵਧੇਰੇ ਆਵੇ?
ਦੱਸੋ ਦੇ ਲਈ ਜਿੱਦਾਂ ਜਿਹੜੀ 13045 ਪੋਟਾਸ਼ੀਅਮ ਨਾਈਟ੍ਰੇਟ ਆ, 4 ਕਿਲੋ ਉਹਨੂੰ ਪਾ ਕੇ 200 ਲੀਟਰ ਪਾਣੀ ਦੇ ਵਿੱਚ ਪਾ ਕੇ ਉਹਦੀ ਸਪਰੇਅ ਕਰੀ, ਉਹਦੇ ਨਾਲ ਜਿਹੜੀ ਧੁੱਪ ਪੈਂਦੀ ਆ, ਉਹਦੇ ਨਾਲ ਜਿਹੜਾ ਧੁੱਪ ਦਾ ਅਸਰ ਆ ਉਹ ਸਿੱਟਿਆਂ 'ਤੇ ਘੱਟ ਹੋਏਗਾ, ਕਿਉਂਕਿ ਮੌਸਮ ਵਿੱਚ ਬੜੀ ਤਬਦੀਲੀ ਆਈ ਆ, ਗਰਮੀ ਪਹਿਲਾਂ ਆ ਗਈ ਆ, ਇਸ ਲਈ ਉਹ ਜ਼ਰੂਰੀ ਆ ਵੀ ਉਹਦੇ ਨਾਲ ਝਾੜ 'ਤੇ ਕੋਈ ਫਰਕ ਪਏਗਾ ਨਹੀਂ, ਉਹ ਜ਼ਰੂਰੀ ਆ 13045 ਸਪਰੇਅ ਕਰਨੀ।
ਕਿੰਨੀਆਂ ਛਿੜਕਾਅ ਕਰਨੇ ਆ ਉਹਦੇ? ਇੱਕੋ ਹੀ ਕਰਨਾ ਆ, ਕਿੰਨਾ ਕਰਨਾ ਛਿੜਕਾਅ, ਉਹਦੀ ਮਾਤਰਾ ਵੀ ਦੱਸੋ ਸਾਨੂੰ।
ਦੱਸੋ 4 ਕਿਲੋ ਪਾਉਣੀ ਆ 100 ਲੀਟਰ ਪਾਣੀ ਵਿੱਚ, ਆਪਾਂ ਉਹਦੇ 2 ਸਪਰੇਅ ਕਰਨੇ ਨੇ 15 ਦੇ ਬਾਅਦ।
ਅੱਛਾ ਡਾਕਟਰ ਸਾਹਿਬ, ਪੰਜਾਬ ਦੇ ਕਿਸਾਨ ਵੀਰਾਂ ਨੂੰ ਕਣਕ ਦੀ ਫਸਲ ਦੇ ਵਿੱਚ ਇਸ ਵੇਲੇ ਕੋਈ ਕਰਨ ਵਾਲੇ ਕੰਮਾਂ ਸੰਬੰਧੀ ਜਾਣਕਾਰੀ ਦਿਓ ਕਿ ਇਸ ਵੇਲੇ ਹੁਣ ਜਿਵੇਂ ਫਸਲ ਸਿੱਟਿਆਂ ਦੇ ਉੱਤੇ ਆ, ਕੀ ਕਰਨਾ ਚਾਹੀਦਾ ਹੈ?
ਜਿੱਦਾਂ ਟੈਂਪਰੇਚਰ ਰਾਤ ਦਾ ਹੈਗਾ 7 ਤੋਂ ਲੈ ਕੇ 13 ਡਿਗਰੀ ਸੈਂਟੀਗ੍ਰੇਡ, ਦਿਨ ਦਾ 15 ਤੋਂ 24 ਡਿਗਰੀ ਸੈਂਟੀਗ੍ਰੇਡ ਆ, ਹਵਾ ਦੇ ਵਿੱਚ ਨਮੀ ਹੈਗੀ 85 ਤੋਂ 100% ਅਤੇ ਤੇਜ਼ ਹਵਾਵਾਂ, ਇਹ ਪੀਲੀ ਕਿਉਂਗੀ ਦੇ ਵਾਧੇ ਲਈ ਬਹੁਤ ਢੁਕਵਾਂ।
ਅੱਛਾ।
ਇਸ ਲਈ ਕਿਸਾਨ ਵੀਰਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ, ਫਸਲਾਂ ਦਾ ਸਰਵੇਖਣ ਕਰਦੇ ਰਹਿਣ, ਕਿਉਂਕਿ ਇਹ ਜਿਹੜੀ ਪੀਲੀ ਕੁੰਗੀ ਆ ਇਹ ਆਵੇ ਨਾ। ਕਈ ਵਾਰ ਕਿਸਾਨਾਂ ਨੂੰ ਪਤਾ ਨਹੀਂ ਹੁੰਦਾ, ਜੇ ਕਣਕ ਪੀਲੀ ਪੈ ਜਾਂਦੀ ਆ ਉਹ ਕਹਿੰਦੇ ਪੀਲੀ ਕੁੰਗੀ ਆ ਗਈ। ਕਣਕ ਪੀਲੀ ਪੈਣ ਦੇ ਕੀ ਕਾਰਨ ਹੁੰਦੇ ਡਾਕਟਰ ਸਾਹਿਬ? ਜਿਸ ਤਰ੍ਹਾਂ ਮੌਸਮ ਦੀ ਖਰਾਬੀ, ਨੰਬਰ 2 ਖੁਰਾਕੀ ਤੱਤਾਂ ਦੀ ਘਾਟ, ਨੰਬਰ 3 ਜਿਹੜੇ ਨੇਮਾਟੋਡ ਹੁੰਦੇ ਜ਼ਮੀਨ ਦੇ ਵਿੱਚ, ਨੰਬਰ 4 ਉੱਲੀਆਂ ਦਾ ਹਮਲਾ। ਜੇ ਕਣਕ ਦੇ ਪੱਤੇ ਪੀਲੇ ਪੈਂਦੇ ਨੇ ਅਤੇ ਪੱਤਾ ਵਿਚਕਾਰ ਟੁੱਟ ਜਾਂਦਾ ਤਾਂ ਜ਼ਿੰਕ ਦੀ ਘਾਟ ਆ।
ਅੱਛਾ ਡਾਕਟਰ ਸਾਹਿਬ, ਪੀਲੀ ਕੁੰਗੀ ਬਹੁਤ ਤਬਾਹ ਕਰ ਦਿੰਦੀ ਹੈ ਫਸਲ ਨੂੰ ਕਈ ਵਾਰੀ। ਕਹਿੰਦੇ ਅਸੀਂ ਸੁਣਿਆ ਇਹ ਨੀਮ ਪਹਾੜੀ ਇਲਾਕੇ ਦੀ ਬਿਮਾਰੀ ਸੀ ਤੇ ਉੱਧਰੋਂ ਹਵਾ ਨਾਲ ਉੱਡ ਕੇ ਕਣਕ ਕੀ ਇੰਨੀ ਦੂਰ ਆ ਜਾਂਦੇ ਨੇ ਕਣਕ, ਕਿੱਦਾਂ ਫਿਰ ਇਹ ਖੇਤ ਦੇ ਸੈਂਟਰ 'ਚ ਚਲੇ ਜਾਂਦੇ, ਬਾਹਰੋਂ ਹਮਲਾ ਪਹਿਲਾਂ ਕਰਦੇ ਆ ਕਣ?
ਡਾਕਟਰ ਸਾਹਿਬ, ਇਹ ਜਿਹੜੀ ਬਿਮਾਰੀ ਆ ਆਉਂਦੀ ਤਾਂ ਨੀਮ ਪਹਾੜੀ ਇਲਾਕੇ ਵਿੱਚੋਂ ਹੀ ਆ। ਇੱਥੇ ਨੰਗਲ, ਨਿੱਕੂ ਨੰਗਲ ਪਿੰਡ ਆ, ਅਨੰਦਪੁਰ ਸਾਹਿਬ ਦਾ ਢੇਰ ਪਿੰਡ ਆ, ਉੱਥੋਂ ਸ਼ੁਰੂਆਤ ਹੁੰਦੀ ਹੈ ਇਹਦੀ ਉਹ ਇਲਾਕੇ ਵਿੱਚੋਂ। ਇਹਦੇ ਸਪੋਰਸ ਹਵਾ ਦੇ ਵਿੱਚ ਫਿਰ ਹਵਾ ਦੇ ਰਾਹੀਂ ਸਾਰੇ ਦੂਰ ਤੋਂ ਖਿਲਰ ਜਾਂਦੇ ਨੇ, ਪਰ ਇਹਦਾ ਕੰਟਰੋਲ ਕਰਨਾ ਵੀ ਬਹੁਤ ਔਖਾ ਨਹੀਂ। ਇਹ ਪਹਿਲਾਂ ਧੌੜੀਆਂ ਵਿੱਚ ਆਉਂਦੀ ਆ ਇਹ ਬਿਮਾਰੀ, ਅਤੇ ਇਹਦੀ ਨਿਸ਼ਾਨੀ ਹੈਗੀ ਆ ਪੀਲੀ ਕੁੰਗੀ ਦੀ ਵੀ ਜੇ ਆਪਾਂ ਕਮੀਜ਼ ਪਜਾਮਾ ਪਾ ਕੇ ਖੇਤ ਵਿੱਚ ਲੰਘਦੇ ਹਾਂ ਤਾਂ ਆਪਣੇ ਜਿਹੜੇ ਕੱਪੜੇ ਆ ਉਹ ਪੀਲੇ ਹੋ ਜਾਣਗੇ। ਪੱਤਿਆਂ ਦੇ ਉੱਪਰ ਹਲਦੀ ਵਰਗੇ ਪੀਲੇ ਧੂੜਾ ਜੰਮ ਜਾਂਦਾ ਤੇ ਇਹਦਾ ਜਿਹੜਾ ਕੰਟਰੋਲ ਹੈ, ਹਰ ਦਵਾਈ ਇੱਥੇ ਕੰਟਰੋਲ ਕਰਦੀ ਆ। ਟੀਪ ਹੋ ਗਈ, ਟਿਲਟ ਹੋ ਗਈ, ਟੈਬੂਕੋਨਾਜ਼ੋਲ, ਪ੍ਰੋਪੀਕੋਨਾਜ਼ੋਲ, ਹੈਕਸਾਜ਼ੋਲ, ਉਹ ਸਾਰੀਆਂ ਇਹਦਾ ਕੰਟਰੋਲ ਕਰਦੀਆਂ। 200 ਲੀਟਰ ਪਾਣੀ ਵਿੱਚ ਇਹਦਾ ਵਿੱਚ ਪਾ ਕੇ ਤੇ ਇਸ ਦਵਾਈ ਦੀ ਆਪਾਂ ਪ੍ਰੋਪਰ ਸਪਰੇਅ ਕਰਦੇ ਨਾਲ ਇਹਦਾ ਕੰਟਰੋਲ ਕੋਈ ਔਖਾ ਨਹੀਂ। ਜੇ ਕਣਕ ਦੀਆਂ ਬਹੁਤ ਹੀ ਕਿਸਮਾਂ ਇਹੋ ਜਿਹੀਆਂ ਹਨ ਜਿਹਨਾਂ ਨੂੰ ਬਿਮਾਰੀ ਲੱਗਦੀ ਨਹੀਂ, ਜਿੱਦਾਂ WHD 943, 291 ਹੋ ਗਈ, 670 ਹੋ ਗਈ, 725 ਹੋ ਗਈ, HD 3226 ਹੋ ਗਈ। ਇਹ ਬਿਮਾਰੀਆਂ ਜਿਹੜੀਆਂ ਕਾਫੀ ਇਹਦਾ ਟੱਕਰਾ ਕਰਦੀਆਂ ਬਿਮਾਰੀ ਦਾ। ਤੇ ਵੈਸੇ ਜਿਹੜੀ ਇਹ HD 3086 ਆ, 2967 ਆ, ਉਹ ਬੰਦੇ ਗੁਰੇਜ਼ ਕਰਨ ਬੀਜਣ ਤੋਂ।
ਡਾਕਟਰ ਕ੍ਰਿਸ਼ਨਾਨੰਦ ਜੀ, ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਹੈ ਕਣਕ ਦੀ ਫਸਲ ਦੇ ਵਿੱਚ ਕੀੜੇ ਮਕੌੜੇ ਤੇ ਬਿਮਾਰੀਆਂ ਸੰਬੰਧੀ। ਉਮੀਦ ਕਰਦਾ ਸਾਡੇ ਕਿਸਾਨ ਵੀਰ ਤੁਹਾਡੇ ਦੱਸੇ ਨੁਕਤਿਆਂ ਦੇ ਉੱਤੇ ਚੱਲ ਕੇ ਇਹਨਾਂ ਕੀੜਿਆਂ ਦਾ ਤੇ ਬਿਮਾਰੀਆਂ ਦੀ ਰੋਕਥਾਮ ਸਮੇਂ ਸਿਰ ਕਰਨਗੇ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਇਸੇ ਵਿਸ਼ੇ ਯਾਨੀ ਕਿ ਕਣਕ ਦੀ ਫਸਲ ਸੰਬੰਧੀ ਕੀੜੇ ਮਕੌੜੇ ਤੇ ਬਿਮਾਰੀਆਂ ਸੰਬੰਧੀ ਕੁਝ ਕਿਸਾਨ ਵੀਰ ਜਿਹੜੇ ਕਿ ਜ਼ਿਲ੍ਹਾ ਰੂਪਨਗਰ ਦੇ ਨਾਲ ਸੰਬੰਧਿਤ ਨੇ, ਉਹਨਾਂ ਨਾਲ ਵੀ ਜਾਣਕਾਰੀ ਦਿੱਤੀ ਹੈ, ਜਿਨ੍ਹਾਂ ਨਾਲ ਖਾਸ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਜੀ ਚੌਹਾਨ ਹੋਰਾਂ ਨੇ। ਆਓ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਦੇ ਅਗਲੇ ਹਿੱਸੇ ਦੇ ਵਿੱਚ ਇਸੇ ਵਿਸ਼ੇ ਦੇ ਨਾਲ ਅਸੀਂ ਪਿੰਡ ਮੜੌਲੀ ਕਲਾਂ, ਜ਼ਿਲ੍ਹਾ ਰੋਪੜ ਦੇ ਕੁਝ ਕਿਸਾਨ ਵੀਰਾਂ ਨੂੰ ਇਕੱਠੇ ਇੱਥੇ ਦੇਖਿਆ, ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਫਸਲ ਖੜ੍ਹੀ ਹੈ ਜਾਂ ਇਹਨਾਂ ਦੇ ਖੇਤਾਂ ਦੇ ਵਿੱਚ ਖੜ੍ਹੀ ਹੈ ਕਣਕ ਦੀ ਫਸਲ, ਮੁੱਖ ਫਸਲ ਹੈ, ਕਿਸ ਤਰ੍ਹਾਂ ਦੀ ਹੈ, ਕੀ ਉਹਦੇ ਉੱਤੇ ਕੀੜੇ ਮਕੌੜਿਆਂ ਦਾ ਹਮਲਾ ਤਾਂ ਨਹੀਂ ਜਾਂ ਕੋਈ ਬਿਮਾਰੀ ਦਾ ਹਮਲਾ ਤਾਂ ਨਹੀਂ ਹੈ। ਜਰਨੈਲ ਸਿੰਘ ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਤੁਹਾਡੇ ਖੇਤਾਂ ਦੇ ਵਿੱਚ ਤੁਸੀਂ ਕਣਕ ਲਾਈ ਹੋਈ ਹੈ, ਕਿੱਦਾਂ ਦੀ ਖੜ੍ਹੀ ਹੈ ਇਸ ਵੇਲੇ, ਕਿੰਨੀ ਕੁ ਲਾਈ ਹੋਈ ਹੈ, ਕੀ ਪੋਜੀਸ਼ਨ ਹੈ ਇਸ ਵੇਲੇ ਕਣਕ ਦੀ?
ਮੇਰੇ ਤਕਰੀਬਨ 40 ਕਿੱਲੇ ਕਣਕ ਦੇ ਲਾਏ ਹੋਏ ਨੇ। ਕਣਕ ਬਹੁਤ ਵਧੀਆ ਖੜ੍ਹੀ ਹੈ ਜੀ। ਕੁਛ ਬਿਮਾਰੀ ਕੋਈ ਨਹੀਂ ਹੈ। ਵੈਸੇ ਹੁਣ ਤੇਲੀਆ ਤੂਲੀਆ ਪੈਣ ਦੀ ਸੰਭਾਵਨਾ ਹੋ ਸਕਦੀ ਹੈ, ਅਜੇ ਤੱਕ ਕੋਈ ਬਿਮਾਰੀ ਨਹੀਂ ਜੀ।
ਜ਼ਿਲ੍ਹਾ ਰੋਪੜ ਦੀ ਅਸੀਂ ਗੱਲ ਕਰੀਏ, ਪਿੰਡ ਮੜੌਲੀ ਕਲਾਂ ਦੀ ਫਸਲ ਬਹੁਤ ਵਧੀਆ ਖੜ੍ਹੀ ਆ, ਕੋਈ ਇੱਥੇ ਕਿਸੇ ਕਿਸਮ ਦੀ ਬਿਮਾਰੀ ਤੇ ਕੀੜਾ ਮਕੌੜਾ ਇਹਨਾਂ ਦੇ ਦੱਸਣ ਅਨੁਸਾਰ ਨਹੀਂ। ਅੱਛਾ, ਜ਼ਿਆਦਾਤਰ ਮਾਹਰਾਂ ਨੂੰ ਅਸੀਂ ਇਹੀ ਕਹਿੰਦੇ ਸੁਣਿਆ ਵੀ ਜੇ ਜ਼ਿਆਦਾ ਅਸੀਂ ਯੂਰੀਆ ਪਾਉਂਦੇ ਹਾਂ ਜਿਹੜੀ ਖੇਤਾਂ ਦੇ ਵਿੱਚ, ਉੱਥੇ ਕੀੜੇ ਮਕੌੜੇ ਜ਼ਿਆਦਾ ਆ ਜਾਂਦੇ ਆ। ਕਿੱਦਾਂ ਲੱਗਦਾ ਤੁਹਾਨੂੰ?
ਬਿਲਕੁਲ ਠੀਕ ਹੈ ਜੀ ਗੱਲ। ਅਸੀਂ ਦੇਸੀ ਖਾਦਾਂ ਜ਼ਿਆਦਾ ਪਾਉਂਦੇ, ਸਾਡੇ ਆਪਣਾ ਡਾਇਰੀ ਫਾਰਮ ਆ ਜੀ, ਸਾਡਾ ਦੇਸੀ ਰੇਹ ਬਹੁਤ ਪੈ ਰਿਹਾ, ਜਿਹਦੇ ਕਰਕੇ ਅਸੀਂ ਯੂਰੀਆ ਅਸੀਂ ਦੋ ਦੋ ਥੈਲੇ ਤੇ ਵੱਧ ਨਹੀਂ ਪਾਉਂਦੇ ਜੀ।
ਕਿੰਨੀ ਵਧੀਆ ਗੱਲ ਆ ਕਿਸਾਨ ਵੀਰੋ, ਸਾਰਿਆਂ ਨੂੰ ਹੀ ਯੂਨੀਵਰਸਿਟੀ ਕਹਿੰਦੀ ਹੈ ਕਿ ਆਪਣੇ ਘਰ ਦੀ ਰੂੜੀ ਖਾਦ ਜਾਂ ਗਲੀ ਸੜੀ ਰੂੜੀ ਖਾਦ ਖੇਤਾਂ ਦੇ ਵਿੱਚ ਪਾਈਏ, ਯੂਰੀਏ ਵੱਲ ਵੱਧ ਨਾ ਜ਼ਿਆਦਾ ਜਾਈਏ ਆਪਾਂ। ਜਦੋਂ ਅਸੀਂ ਯੂਰੀਆ ਵਧੇਰੇ ਖੇਤ ਦੇ ਵਿੱਚ ਪਾ ਦਿੰਦੇ ਹਾਂ ਤਾਂ ਫਿਰ ਕੀੜੇ ਮਕੌੜੇ ਆਉਣੇ ਸੁਭਾਵਿਕ ਹੀ ਹੋ ਜਾਂਦੇ ਨੇ ਅਤੇ ਨਾਲ ਨਾਲ ਬਿਮਾਰੀਆਂ ਦਾ ਹਮਲਾ ਵੀ ਸੁਭਾਵਿਕ ਹੀ ਹੈ ਆਉਣਾ। ਸੋ ਘਟਾਈਏ ਆਪਾਂ ਖਾਦਾਂ ਨੂੰ, ਜਿੰਨੀ ਸਿਫਾਰਿਸ਼ ਉਨੀਆਂ ਹੀ ਪਾਈਏ। ਮੜੌਲੀ ਕਲਾਂ ਦੇ ਸਰਦਾਰ ਸਾਹਿਬ ਖੜ੍ਹੇ ਨੇ, ਤੁਸੀਂ ਦੱਸੋ ਕਿੱਦਾਂ ਤੁਹਾਡੀ ਫਸਲ, ਕਿੰਨੇ ਕੁ ਏਕੜ ਲਾਏ ਹੋਏ ਨੇ, ਕੀ ਕੀ ਲਾਇਆ ਹੋਇਆ?
ਮੇਰੇ ਕੋਲ ਜੀ ਕਣਕ ਦੇ ਹੈਗੇ ਜੀ 9 ਕਿੱਲੇ, ਜਿਹੜੀ ਅੱਜ ਦੇ ਟਾਈਮ 'ਚ ਬਹੁਤ ਵਧੀਆ ਖੜ੍ਹੀ ਹੈ।
ਅਤੇ ਯੂਰੀਆ ਜਿੱਕਣਾ ਜਰਨੈਲ ਸਿੰਘ ਨੇ ਦੱਸਿਆ, ਅਸੀਂ ਵੀ ਘੱਟ ਵਰਤਦੇ ਹਾਂ ਕਿਉਂਕਿ ਸਾਡੇ ਕੋਲ ਦੇਸੀ ਖਾਦ ਬਹੁਤ ਹੈ ਰੂੜੀ ਵਾਲੀ, ਉਹਦੇ ਕਰਕੇ ਸਾਨੂੰ ਮਤਲਬ ਬਿਮਾਰੀ ਬਹੁਤੀ ਜ਼ਿਆਦਾ ਨਹੀਂ ਸਾਡੇ ਕੋਲ ਪੈਂਦੀ। ਜੇ ਹੁਣ ਹੋਇਆ ਤਾਂ ਤੇਲੀਆ ਜ਼ਰੂਰ ਹੋਊਗਾ ਤਾਂ ਉਹਦੀ ਸਪਰੇਅ ਤਕਰੀਬਨ ਸਭ ਨੂੰ ਕਰਨੀ ਓ ਪੈਂਦੀ ਹੈ ਜੀ।
ਜਿੱਥੇ ਕਿਤੇ ਵੀ ਇਹਨਾਂ ਨੇ ਦੱਸਿਆ ਕਿ ਰੂੜੀ ਖਾਦ ਇਹ ਵੀ ਪਾਉਂਦੇ ਨੇ, ਕਿਉਂਕਿ ਇਹਨਾਂ ਦੇ ਕੋਲ ਵੀ ਡੇਅਰੀ ਫਾਰਮ ਹੈ, ਜਿੱਥੇ ਕਿਤੇ ਦੇਸੀ ਰੂੜੀ ਖਾਦ ਪੈਂਦੀ ਆ ਤੇ ਉੱਥੇ ਕਿਸੇ ਕਿਸਮ ਦਾ ਕੀੜਾ ਮਕੌੜਾ ਅਜੇ ਤੱਕ ਨਹੀਂ ਹੈਗਾ। ਤੁਸੀਂ ਕੀ ਸੋਚਦੇ ਹੋ ਵੀ ਆਮ ਜਿਹੜੇ ਕਿਸਾਨ ਵੀਰਾਂ ਦੇ ਕੋਲ ਡੇਅਰੀ ਫਾਰਮ ਨਹੀਂ ਹੈਗੇ, ਉਹ ਯੂਰੀਆ ਹੀ ਪਾਉਂਦੇ ਆ, ਵੱਧ ਵੀ ਪਾ ਦਿੰਦੇ ਆ, ਉਹਨਾਂ ਦੇ ਆਉਣ ਦੀ ਸੰਭਾਵਨਾ ਜ਼ਿਆਦਾ ਲੱਗਦੀ ਹੁੰਦੀ ਆ?
ਉਹ ਯੂਰੀਆ ਤਾਂ ਜੀ ਚਾਰ ਚਾਰ ਥੈਲੇ ਵੀ ਤਕਰੀਬਨ ਪਾ ਦਿੰਦੇ ਹਾਂ, ਉਹਦੇ ਨਾਲ ਉਹਨਾਂ ਨੂੰ ਪ੍ਰੋਬਲਮ ਫਿਰ ਬਿਮਾਰੀ ਵਾਲੀ ਥੋੜ੍ਹੀ ਜਿਹੀ ਵੱਧ ਰਹਿੰਦੀ ਤੇਲੀਏ ਦੀ ਜੀ, ਕਿਉਂਕਿ ਉਹ ਦੇਸੀ ਰੇਹ ਕੀ ਤਾਂ ਠੇਕੇ ਪਰ ਲੈਂਦੇ ਹਾਂ, ਫਿਰ ਉੱਥੇ ਦੇਸੀ ਰੇਹ ਉਹ ਰੂੜੀ ਵਾਲਾ ਪਾ ਨਹੀਂ ਸਕਦੇ ਕਿਉਂਕਿ ਠੇਕੇ ਵਾਲਾ ਅਗਲੇ ਸਾਲ ਫਿਰ ਬਦਲ ਦਿੰਦਾ ਜੀ।
ਹਾਂ,
ਉਹ ਜਿਹਦੇ ਘਰ ਦੀ ਜ਼ਮੀਨ ਆ, ਜਿੱਕਣਾ ਅਸੀਂ ਫਾਰਮਰ ਵਾਲੇ ਸਾਰੇ ਉਰੇ ਜਿੱਕਣ ਤਕਰੀਬਨ ਖੜ੍ਹੇ ਹਾਂ ਜੀ, ਸਾਡੇ ਕੋਲ ਆਪਣਾ ਹੀ ਖਾਦ ਬਹੁਤ ਹੁੰਦਾ ਰੂੜੀ ਵਾਲਾ।
ਠੀਕ ਹੈ ਜੀ, ਠੀਕ ਹੈ,
ਅਸੀਂ ਤਾਂ ਤਕਰੀਬਨ ਜਿਹਨਾਂ ਕੋਲ ਜ਼ਿਆਦਾ ਵੇਚਦੇ ਵੀ ਹੈ ਮਾੜਾ ਮੋਟਾ, ਨਹੀਂ ਤਾਂ ਉਹ ਆਪਣੇ ਖੇਤਾਂ 'ਚ ਪਾਉਂਦੇ ਤਾਂ ਸਾਨੂੰ ਇਹ ਪ੍ਰੋਬਲਮ ਘੱਟ ਆਉਂਦੀ ਹੈ ਜੀ।
ਠੀਕ ਹੈ।
ਸਾਨੂੰ ਜੀਰੀ 'ਚ ਵੀ ਘੱਟ, ਅਸੀਂ ਫਸਲਾਂ ਵੀ ਤਿੰਨ ਕਰਦੇ ਹਾਂ ਜੀ। ਅਤੇ ਇੱਕ ਤਾਂ ਪਹਿਲਾਂ ਅਸੀਂ ਹੁਣ ਕਣਕ ਵੱਢ ਕੇ ਮੱਕੀ ਲਾਉਣੀ ਹੈ, ਫਿਰ ਸੈਲਜ ਬਣਾ ਕੇ ਫਿਰ ਅਸੀਂ ਜੀਰੀ ਲਾਉਣੀ ਹੈ ਜੀ।
ਕਿੰਨੀ ਵਧੀਆ ਗੱਲ ਹੈ, ਇਹਨਾਂ ਨੇ ਕਣਕ ਤੋਂ ਬਾਅਦ ਮੱਕੀ ਲਾਉਣੀ ਆ, ਮੇਨ ਸੀਜ਼ਨ ਵਾਲੀ। ਕਿਸਾਨ ਵੀਰੋ, ਪਾਣੀ ਦੀ ਬਚਤ ਵੀ ਹੋਣੀ ਆ। ਉੱਥੇ ਨਾਲ ਨਾਲ ਇਹਨਾਂ ਨੇ ਮੱਕੀ ਦੀ ਫਸਲ ਲਾ ਕੇ ਫਸਲੀ ਵਿਭਿੰਨਤਾ ਨੂੰ ਵੀ ਪਹਿਲ ਦਿੱਤੀ ਹੋਈ ਆ। ਸੋ ਹੋਰ ਜ਼ਿਮੀਂਦਾਰਾਂ ਦੇ ਕੋਲ ਚੱਲਦੇ ਹਾਂ। ਗੁਰਜੀਤ ਸਿੰਘ ਮੇਰੇ ਨਾਲ ਖੜ੍ਹੇ ਨੇ। ਕਿੰਨੀ ਕੁ ਕਣਕ ਲਾਈ ਹੋਈ ਆ?
ਲਾਈ ਵੀ ਕਣਕ ਤਾਂ।
ਅੱਛਾ, ਕਿੱਦਾਂ ਦੀ ਹੈ ਇਸ ਵੇਲੇ?
ਹਾਂਜੀ, ਵਧੀਆ ਜੀ।
ਖੁਸ਼ਵਿੰਦਰ ਸਿੰਘ ਜੀ, ਆਮ ਤੌਰ 'ਤੇ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ, ਇਹ ਭਾਜੀ ਹੁਣਾਂ ਨੇ ਵੀ ਦੱਸਿਆ ਕਿ ਜਿੱਥੇ ਜ਼ਿਆਦਾ ਯੂਰੀਆ ਲੱਗਦਾ ਉੱਥੇ ਕੀੜੇ ਮਕੌੜੇ ਜਾਂ ਬਿਮਾਰੀਆਂ ਜ਼ਿਆਦਾ ਆ ਜਾਂਦੀਆਂ। ਕੀ ਸੋਚਦੇ ਹੋ, ਤੁਹਾਡਾ ਕੀ ਖਿਆਲ ਆ?
ਬਿਲਕੁਲ ਜੀ ਬਿਲਕੁਲ, ਇਹਨਾਂ ਦੀ ਗੱਲ ਬਿਲਕੁਲ ਜਾਇਜ਼ ਆ। ਸਾਡਾ ਆਪਣਾ ਡਾਇਰੀ ਫਾਰਮ ਆ, ਅਸੀਂ ਵੀ ਗੋਹੇ ਦੀ ਰੂੜੀ ਜ਼ਿਆਦਾ ਵਰਤਦੇ ਹਾਂ ਜੀ। ਪਰ ਹਾਂ, ਇੱਕ ਗੱਲ ਹੋਰ ਹੈ ਜੀ, ਜਿਹੜੇ ਖੇਤ 'ਚ ਅਸੀਂ ਪਰਾਲੀ ਮਿਕਸ ਕਰਦੇ ਹਾਂ ਜੀ ਵਿੱਚ, ਉੱਥੇ ਕੀੜੇ ਮਕੌੜਿਆਂ ਦੀ ਜ਼ਿਆਦਾ ਆਉਂਦੀ, ਉੱਥੇ ਕਣਕ ਦੀ ਫਸਲ ਉਨੀ ਨਹੀਂ ਹੁੰਦੀ ਜੀ। ਅਸੀਂ ਬਹੁਤ ਆਪਣੇ ਤਜਰਬੇ ਨਾਲ ਕਹਿ ਰਹੇ ਹਾਂ, ਅਸੀਂ ਹੋਰ ਦੇ ਤਜਰਬੇ ਨਾਲ ਨਹੀਂ ਕਹਿ ਰਹੇ ਜੀ।
ਤੁਹਾਡਾ ਕੀ ਖਿਆਲ ਆ, ਕਿਉਂ ਫਿਰ ਉਹ ਪਰਾਲੀ ਕੀ ਕਰਦੀ ਆ, ਕਿਉਂ ਕੀੜੇ ਆ ਜਾਂਦੇ ਆ?
ਪਰਾਲੀ ਨੂੰ ਵਿੱਚ ਮਿਕਸ ਕਰਕੇ ਜੀ ਉਹਦੀ ਉਹ ਮਤਲਬ ਬੱਤਰ ਗਿੱਲਖ ਨਹੀਂ ਰਹਿੰਦੀ ਜੀ, ਪਲਾਈ ਰਹਿ ਜਾਂਦੀ ਹੈ ਜੀ। ਜ਼ਮੀਨ 'ਚ ਹਵਾ ਪੈਂਦੀ, ਕੀੜੇ ਮਕੌੜੇ ਵੜਨ ਨੂੰ ਥਾਂ, ਉਹਦੀ ਜਨਮੀਰੇਸ਼ਨ 'ਚ ਵੀ ਫਰਕ ਪੈਂਦਾ।
ਬਹੁਤ ਵਧੀਆ ਗੱਲ ਤੁਸੀਂ ਦੱਸੀ ਹੈ ਕਿ ਜਦੋਂ ਅਸੀਂ ਪਰਾਲੀ ਵਿੱਚ ਮਿਕਸ ਕਰ ਲੈਂਦੇ ਹਾਂ ਨਾ, ਉਦੋਂ ਫਿਰ ਜਿਹੜੀ ਉਹਦੀ ਨਮੀ ਆ ਨਾ, ਉਹ ਉੱਡ ਜਾਂਦੀ ਆ, ਪਰਾਲੀ ਖਿੱਚ ਲੈਂਦੀ ਆ।
ਹਾਂ, ਉਹ ਖਿੱਚ ਲੈਂਦੇ, ਹਾਂ ਖਿੱਚ ਲੈਂਦੀ ਹੈ ਜੀ ਪਰਾਲੀ, ਪਰਾਲੀ ਖਿੱਚ ਲੈਂਦੀ ਹੈ ਜੀ
ਉਹ ਦਾਣਿਆਂ ਨੂੰ ਮਿਲਣ ਦੀ ਬਜਾਏ ਉਹ ਫਿਰ ਆਪਣੇ ਆਪ 'ਚ ਹੀ ਪਰਾਲੀ ਗਲਣ ਦੇ ਵਿੱਚ ਜ਼ੋਰ ਲਾ ਦਿੰਦੀ ਆ, ਹੈ ਨਾ।
ਆਪਣੇ ਆਪ। ਹਾਂਜੀ ਹਾਂ, ਜ਼ੋਰ ਲਾ ਦਿੰਦੀ ਹੈ।
ਦੇਖੋ ਕਿੰਨੀ ਵਧੀਆ ਸਾਨੂੰ ਕਿਸਾਨ ਵੀਰੋ ਗੱਲ ਕਿਸਾਨ ਵੀਰਾਂ ਨੇ ਦੱਸੀ ਆ। ਫਿਰ ਆਪਾਂ ਹੱਲ ਕਿਵੇਂ ਕਰਾਂਗੇ ਪਰਾਲੀ ਦਾ? ਥੋੜ੍ਹਾ ਜਿਹਾ ਤੁਸੀਂ ਆਪ ਵੀ ਆਪਣੇ ਤਜਰਬੇ ਦੱਸ ਦਿਓ ਫਿਰ।
ਦੇਖੋ ਜੀ, ਪਰਾਲੀ ਦਾ ਹੱਲ ਹੈ ਜੀ, ਬੇਲਰ ਹੈ ਜੀ, ਪਰ ਉਹ ਬੇਲਰ ਵੀ ਇੰਨਾ ਮਸ਼ੀਨਰੀ ਹਾਲ ਤੱਕ ਹਰੇਕ ਕਿਸਾਨ ਲੈ ਨਹੀਂ ਸਕਦਾ ਜੀ। ਬਹੁਤ ਮਹਿੰਗੀ ਮਸ਼ੀਨਰੀ ਹੈ ਜੀ, ਬਹੁਤ ਬੜੇ ਬੜੇ ਪ੍ਰੋਜੈਕਟ ਹੈ ਜੀ। ਅੱਗੇ ਉਹਨਾਂ ਦੀ ਪਰਾਲੀ ਖਰੀਦਣੀ ਹੁੰਦੀ। ਹੁਣ ਵੀ ਸਾਡੇ ਕੋਲ ਘੱਟੋ ਘੱਟ ਜੀ 50 ਏਕੜ ਦੀ ਪਰਾਲੀ ਦੀਆਂ ਗੱਠਾਂ ਲਾਈਆਂ ਪਈਆਂ ਜੀ। ਉਹਦੇ ਨਾਲ ਚੂਹਾ ਆਉਂਦਾ ਜੀ ਖੇਤਾਂ ਦੇ ਆਲੇ ਦੁਆਲੇ ਜਦੋਂ ਅਸੀਂ ਰੱਖਦੇ ਹਾਂ ਜੀ। ਸਰਕਾਰ ਕਹਿੰਦੀ ਹੈ ਬੇਲਰ ਦਿੰਦੀ ਹੈ, ਲੇਕਿਨ ਉਹ ਪਰਾਲੀ ਖਰੀਦ ਬਾਰੇ ਨਹੀਂ ਕੋਈ ਵੀ ਟੈਂਡਰ ਕਰ ਰਹੀ ਜੀ।
ਉਹ
ਤੁਹਾਨੂੰ ਇੰਨਾ ਪਤਾ ਆ ਵੀ ਇਹ ਪਰਾਲੀ ਨੂੰ ਗਾਲਣ ਸੰਬੰਧੀ ਵੀ ਪ੍ਰੋਜੈਕਟ ਜਾਂ ਸਾਡੇ ਪੰਜਾਬ ਦੇ ਵਿੱਚ ਫੈਕਟਰੀਆਂ ਲੱਗ ਚੁੱਕੀਆਂ ਨੇ, ਜਿੱਥੇ ਪਰਾਲੀ ਨੂੰ ਗਾਲ ਕੇ ਉਹਨੇ ਗੋਹਾ ਮਿਕਸ ਕਰਕੇ ਅਤੇ ਅੱਗੇ ਉਹ ਖਾਦ ਤੁਹਾਨੂੰ ਔਰਗੈਨਿਕ ਦੇ ਰਿਹਾ, ਇੱਦਾਂ ਦਾ ਪਤਾ ਤੁਹਾਨੂੰ ਕੁਛ ਹੋ ਰਿਹਾ ਹੈ?
ਹਾਂਜੀ, ਨਹੀਂ ਉਹ ਤਾਂ ਹੈ ਜੀ, ਚਲੋ ਸਾਨੂੰ ਵੀ ਹੈ ਜੀ। ਜਦੋਂ ਮਤਲਬ ਇਹਨਾਂ ਨੇ ਜੀਰੀ ਦੀ ਡੇਟ ਹੀ ਕਰਤੀ ਜੀ ਵੀ ਇੰਨੀ ਤਰੀਕ ਤੋਂ ਪਹਿਲਾਂ ਤੁਸੀਂ ਜੀਰੀ ਨਹੀਂ ਲਾ ਸਕਦੇ ਜੀ, ਅਗਲੀ ਫਸਲ ਕਣਕ ਬੀਜਣ ਨੂੰ ਉਹਦਾ ਗੈਪ ਘੱਟ ਰਹਿ ਜਾਂਦਾ ਜੀ। ਸਾਨੂੰ ਮਤਲਬ ਜੀਰੀ ਵੱਢਦੀ ਸਾਰ ਹੀ, ਝੋਨਾ ਵੱਢਦੀ ਸਾਰ ਹੀ ਕਣਕ ਲਾਉਣੀ ਪੈਂਦੀ ਆ, ਸਾਨੂੰ ਗੈਪ ਨਹੀਂ ਮਿਲਦਾ ਬਿਲਕੁਲ ਵੀ ਜੀ। ਨਹੀਂ ਉਹਦੇ 'ਚ ਅਸੀਂ ਸਾਂਭ ਸੰਭਾਲ ਕਰ ਵੀ ਲਈਏ ਜੀ, ਗੱਠਾਂ ਹੀ ਬੰਨ੍ਹ ਲਈਏ, ਉਹ ਦਿਨੇ ਬਹੁਤ ਥੋੜ੍ਹੇ ਹੁੰਦੇ, ਹਫ਼ਤੇ 8 ਦਿਨ ਦੀ ਗੱਲ ਹੁੰਦੀ ਹੈ।
ਇੱਕੋ ਹੀ ਗੱਲ ਇੱਥੇ ਕਿਸਾਨ ਵੀਰੋ ਹੋ ਸਕਦੀ ਹੈ ਕਿ ਪਰਾਲੀ ਦੀਆਂ ਇਹਨਾਂ ਦੇ ਮੁਤਾਬਕ ਵੀ ਗੰਢਾਂ ਬਣਾ ਕੇ ਉਹਨੂੰ ਪਾਸੇ ਕੱਢ ਦਈਏ ਅਤੇ ਖੇਤ ਨੂੰ ਸਾਫ਼ ਕਰਕੇ ਅਸੀਂ ਕਣਕ ਨੂੰ ਛੇਤੀ ਤੋਂ ਛੇਤੀ ਲਾ ਦਈਏ, ਤਾਂ ਬਾਅਦ ਦੇ ਵਿੱਚ ਕੀੜੇ ਮਕੌੜਿਆਂ ਵਾਲੀ ਸਮੱਸਿਆ ਜਿਹੜੀ ਸਾਨੂੰ ਹੱਲ ਹੋ ਜਾਂਦੀ ਹੈ।
ਬਿਲਕੁਲ।
ਅੱਛਾ, ਹੋਰ ਵੀ ਸਾਡੇ ਨਾਲ ਕਿਸਾਨ ਵੀਰ ਨੇ, ਆਜੋ ਜੀ ਤੁਸੀਂ ਥੱਲੇ ਆਜੋ ਮੇਰੇ ਕੋਲ ਇੱਕ ਵਾਰੀ। ਕੀ ਨਾਮ ਤੁਹਾਡਾ?
ਮੇਰਾ ਨਾਮ ਹਾਕਮ ਸਿੰਘ ਹੈ ਜੀ, ਮੜੌਲੀ ਕਲਾਂ, ਸਨ ਆਫ ਅਮਰ ਸਿੰਘ।
ਹਾਂਜੀ, ਮੜੌਲੀ ਕਲਾਂ ਦੇ ਹਾਕਮ ਸਿੰਘ ਸਾਡੇ ਨਾਲ ਨੇ ਇਸ ਵੇਲੇ। ਕਿੰਨੀ ਕੁ ਫਸਲ ਆਈ ਹੈ ਕਣਕ ਦੀ?
ਸਾਡੇ ਕੋਲ ਹੈਗੇ ਜੀ 30 ਕਿੱਲੇ ਕਣਕ ਦੇ।
30 ਕਿੱਲੇ ਆ। ਤੁਸੀਂ ਵੀ ਡੇਅਰੀ ਫਾਰਮ ਹੈਗਾ ਤੁਹਾਡਾ ਵੀ?
ਹਾਂਜੀ, ਡੇਅਰੀ ਫਾਰਮ ਹੈ ਜੀ ਆਪਣਾ ਵੀ, ਡੇਅਰੀ ਫਾਰਮ ਹੈ ਜੀ। ਅਸੀਂ ਆਪਣਾ ਠੇਕੇ ਪਰ ਜ਼ਮੀਨ ਜਿਹੜੀ ਲੈਂਦੇ ਹਾਂ, ਉਹਦੇ 'ਚ ਵੀ ਆਪਣਾ ਗੋਬਰ ਪਾ ਦਿੰਦੇ ਹਾਂ ਜੀ ਚੱਕ ਕੇ ਲਿਆ ਕੇ, ਫਿਰ ਸਾਡਾ ਉਹਦੇ 'ਚ ਯੂਰੀਆ ਘੱਟ ਜਾਂਦਾ ਜੀ।
ਅੱਛਾ, ਹਾਂ, ਤੇ ਤੁਸੀਂ ਵੀ ਫਿਰ ਮੱਕੀ ਦੀ ਫਸਲ ਲਾਉਂਦੇ ਹੋ?
ਮੱਕੀ ਦੀ ਫਸਲ ਕਰਦੇ ਹਾਂ ਜੀ ਅਸੀਂ, ਤਕਰੀਬਨ 20 ਕਿੱਲਿਆਂ 'ਚ ਕਰਦੇ ਹਾਂ।
ਤਾਂ ਬਹੁਤ ਵਧੀਆ ਗੱਲ ਆ। ਦੇਖੋ, ਸਾਡੇ ਕੋਲ ਅੱਜ ਖੁਸ਼ਕਿਸਮਤੀ ਦੇ ਨਾਲ ਕਿਸਾਨ ਵੀਰ ਉਹੇ ਜਿਹੇ ਜੁੜੇ ਹੋਏ ਨੇ ਜਿਨ੍ਹਾਂ ਦੇ ਡੇਅਰੀ ਫਾਰਮ ਆਪਣੇ ਨੇ, ਵੱਡੇ ਪੱਧਰ 'ਤੇ ਉਹਨਾਂ ਨੇ ਇਹ ਜਿਹੜਾ ਆ ਕੰਮ ਆ ਕੀਤਾ ਹੋਇਆ, ਬੜੀ ਵਧੀਆ ਕਣਕ ਦੀ ਫਸਲ ਆ ਜਿਹੜੀ ਉਹ ਲਾਉਂਦੇ ਆ। ਸੋ ਕੋਈ ਕਿਸੇ ਕਿਸਮ ਦੀ ਇਸ ਵੇਲੇ ਤੁਹਾਨੂੰ ਸਮੱਸਿਆ ਆ ਰਹੀ ਹੈ?
ਹਾਲੇ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਹੋ ਜਾਵੇ ਤਾਂ ਅਸੀਂ ਉਹਦੀ ਸਪਰੇਅ ਸਪਰੂ ਵਗੈਰਾ ਕਰ ਦੇਣਗੇ।
ਅੱਛਾ, ਖੇਤੀਬਾੜੀ ਵਿਭਾਗ ਦੇ ਅਧਿਕਾਰੀ ਇੱਥੇ ਦਫ਼ਤਰ ਹੈ ਤੁਹਾਡੇ ਮੋਰਿੰਡੇ ਹੈਗਾ, ਉੱਥੇ ਸੰਪਰਕ ਕਰਦੇ ਹੋ ਕਿ ਨਹੀਂ?
ਹਾਂਜੀ, ਮੋਰਿੰਡੇ ਹੈਗਾ ਜੀ। ਹਾਂਜੀ, ਉੱਥੇ ਜਾਂਦੇ ਰਹਿੰਦੇ ਅਸੀਂ ਉਹਨਾਂ ਕੋਲ।
ਕੋਈ ਚੰਗੀ ਸਲਾਹ ਦਿੰਦੇ ਆ?
ਉਹ ਦੱਸਦੇ ਜੀ ਸਾਰੀ ਬਿਮਾਰੀਆਂ ਬਾਰੇ ਵੀ, ਸਾਨੂੰ ਦਵਾਈਆਂ ਬਾਰੇ ਵੀ ਦੱਸਦੇ ਰਹਿੰਦੇ ਵੀ ਇੰਨੀ ਵਰਤਣੀ ਹੈ ਜਾਂ ਇੰਨੀ ਕਿ ਵੱਧ ਨਹੀਂ ਵਰਤਣੀ ਹੈਗੀ, ਰੇਹ ਬਾਰੇ ਵੀ ਦੱਸਦੇ ਆ ਸਾਨੂੰ।
ਸਾਡੇ ਅਧਿਕਾਰੀ ਜਿਹੜੇ ਜਾਣਕਾਰ ਨੇ, ਸਾਇੰਸਦਾਨ ਨੇ, ਜਿਹੜੇ ਸਾਡੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ, ਉਹਨਾਂ ਦੇ ਨਾਲ ਅਸੀਂ ਸੰਪਰਕ ਕਰਕੇ ਜੇਕਰ ਇਹੋ ਜਿਹੀ ਫਸਲ ਕਰੀਏ ਤਾਂ ਮੈਨੂੰ ਲੱਗਦਾ ਵੀ ਸਾਨੂੰ ਕਿਸੇ ਕਿਸਮ ਦੀ ਸਮੱਸਿਆ ਨਹੀਂ ਬਾਅਦ ਦੇ ਵਿੱਚ ਆਊਗੀ, ਕਿਉਂਕਿ ਉਹਨਾਂ ਦਾ ਜਿਹੜਾ ਦਿੱਤਾ ਹੋਇਆ ਗਿਆਨ ਆ ਸਾਡੇ ਹਮੇਸ਼ਾ ਕੰਮ ਆਉਂਦਾ ਆ, ਖੇਤਾਂ ਦੇ ਵਿੱਚ ਉਹ ਹਰਿਆਲੀ ਲਿਆਉਂਦਾ। ਤੁਹਾਡੇ ਤੋਂ ਫਿਰ ਮੈਂ ਇੱਕ ਵਾਰੀ ਪੁੱਛਣਾ ਚਾਹੂੰਗਾ ਜੀ, ਆਮ ਕਿਸਾਨ ਵੀਰ ਯੂਰੀਆ ਜਾਂ ਦਵਾਈਆਂ ਸਪਰੇਅ ਕੋਸ਼ਿਸ਼ ਕਰਦੇ ਵਧੇਰੇ ਝਾੜ ਆਵੇ ਅਤੇ ਅਸੀਂ ਵੱਧ ਤੋਂ ਵੱਧ ਖੇਤ ਦੇ ਵਿੱਚ ਕੁਛ ਨਾ ਕੁਛ ਪਾਈਏ, ਕਿਉਂਕਿ ਤੁਹਾਡੇ ਕੋਲ ਤਾਂ ਚਲੋ ਰੂੜੀ ਖਾਦ ਹੈਗੀ ਆ, ਜਿਨ੍ਹਾਂ ਕੋਲ ਨਹੀਂ ਹੈਗੀ ਉਹ ਕੋਸ਼ਿਸ਼ ਕਰਦੇ ਯੂਰੀਆ ਵੱਧ ਪਾ ਦਈਏ, DAP ਵੀ ਵੱਧ ਪਾ ਦਈਏ। ਕੀ ਕਹਿਣਾ ਚਾਹੋਗੇ?
ਉਹ ਗਲਤ ਹੈ ਜੀ। ਵੈਸੇ ਤਾਂ ਉਹ ਗਾਹਾਂ ਸਿਹਤ ਵਾਸਤੇ ਜੋ ਕਣਕ ਤਿਆਰ ਹੋ ਗਈ, ਉਹ ਆਪਣੀ ਸਿਹਤ ਵਾਸਤੇ ਵੀ ਖਰਾਬ ਕਰੂਗੀ ਜੀ। ਉਹਦੇ 'ਚ ਬਹੁਤ ਤਾਕਤਾਂ ਤੁਕਤਾਂ ਦੀਆਂ ਬਹੁਤ ਬਿਮਾਰੀਆਂ 'ਤੇ ਪਾ ਰਹੇ ਹਾਂ, ਸਪਰੇਹਾਂ ਕਰਦੇ ਹਾਂ ਵੈਸੇ ਜ਼ਿਮੀਂਦਾਰ, ਪਰ ਉਹ ਗੱਲ ਨਹੀਂ ਬਣਦੀ ਜੋ ਖੇਤੀ ਮਤਲਬ ਰੇਹ ਵਾਲੀ ਖੇਤੀ ਬਣਦੀ ਹੈ ਜੀ।
ਬਿਲਕੁਲ ਕਿਸਾਨ ਵੀਰੋ, ਦੇਖੋ ਗੱਲ ਨਹੀਂ ਬਣਦੀ ਜੇ ਅਸੀਂ ਸਾਡੇ ਕੋਲ ਨਹੀਂ ਵੀ ਪਸ਼ੂ ਹੈਗੇ ਨਾ ਤਾਂ ਰੂੜੀ ਖਾਦ ਨਹੀਂ ਹੈਗੀ, ਆਪਾਂ ਫਿਰ ਵੀ ਯੂਰੀਆ ਵੱਧ ਨਾ ਪਾਈਏ, ਬਲਕਿ ਜਿੰਨੀ ਡੋਜ਼ ਸਾਨੂੰ ਖੇਤੀਬਾੜੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਜਾਂ ਮਾਹਰਾਂ ਨੇ ਦੱਸੀ ਹੈ ਉਨੀ ਹੀ ਅਸੀਂ ਸਮੇਂ ਸਿਰ ਪਾਈਏ ਤਾਂ ਮੈਨੂੰ ਲੱਗਦਾ ਫਸਲ ਸਾਡੀ ਬਹੁਤ ਵਧੀਆ ਹੋ ਜਾਂਦੀ ਹੈ। ਕੀ ਲੱਗਦਾ ਤੁਹਾਨੂੰ, ਦੋ ਬੋਰੀਆਂ ਨਾਲ ਕਣਕ ਹੋ ਨਹੀਂ ਸਕਦੀ?
ਹੋ ਨਹੀਂ ਹੈ ਜੀ, ਬਿਲਕੁਲ ਹੋ ਰਹੀ ਹੈ ਜੀ।
ਬਿਲਕੁਲ ਫਸਲ ਹੁੰਦੀ ਹੈ। ਦੇਖੋ, ਨਾਲੇ ਕੀੜੇ ਮਕੌੜਿਆਂ ਤੋਂ ਫਿਰ ਅਸੀਂ ਬਚੇ ਰਹਿੰਦੇ ਹਾਂ, ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਅੱਛਾ, ਮੈਂ ਇੱਕ ਹੋਰ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਖੁਸ਼ਵਿੰਦਰ ਸਿੰਘ ਜੀ, ਕਦੇ ਮਿੱਟੀ ਟੈਸਟ ਕਰਾਈ ਹੈ ਆਪਣੇ ਖੇਤਾਂ ਦੀ?
ਬਿਲਕੁਲ ਜੀ, ਸਾਡੇ ਖੇਤੀਬਾੜੀ ਵਾਲੇ ਸੈਂਪਲ ਲੈ ਕੇ ਜਾਂਦੇ ਹਾਂ ਜੀ ਜਦੋਂ ਖੇਤ ਵਿਹਲੇ ਹੁੰਦੇ ਹਾਂ ਜੀ। ਅਸੀਂ ਹਰੇਕ ਸਾਲ ਅਲੱਗਾ ਅਲੱਗਾ ਖੇਤਾਂ ਦੇ ਸੈਂਪਲ ਦਿੰਦੇ ਹਾਂ ਜੀ ਉਹਨਾਂ ਨੂੰ।
ਅੱਛਾ।
ਜੋ ਚੀਜ਼ ਦੀ ਘਾਟ ਵੱਧ ਆ ਉਹ ਸਾਨੂੰ ਦੱਸਦੇ ਵੀ ਇਹਦੇ ਯੂਰੀਆ ਵੱਧ, ਇਹਦੇ ਡਾਇਆ ਵੱਧ ਆ ਜਾਂ ਇਹਦੇ 'ਚ ਘੱਟ ਹੈ ਜੀ। ਉਹ ਹਿਸਾਬ ਨਾਲ ਅਸੀਂ ਚੱਲਦੇ ਹਾਂ। ਖੇਤੀਬਾੜੀ ਮਹਿਕਮੇ ਨਾਲ ਸਾਡਾ ਬਹੁਤ ਵਧੀਆ ਰਾਬਤਾ ਹੈ।
ਬਿਲਕੁਲ, ਦੇਖੋ ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਦੇਖੋ, ਇੱਕ ਤਾਂ ਸਾਡੀ ਮਾਂ ਜਿਹਨੇ ਸਾਨੂੰ ਜਨਮ ਦਿੱਤਾ ਸੀ, ਉਹਦੀ ਸਮੇਂ-ਸਮੇਂ 'ਤੇ ਚੈਕਿੰਗ ਕਰਾਉਂਦੇ ਰਹਿੰਦੇ ਡਾਕਟਰਾਂ ਤੋਂ, ਕਿਉਂਕਿ ਬਜ਼ੁਰਗ ਹੋ ਜਾਂਦੇ ਆ, ਆਪਾਂ ਚਾਹੁੰਦੇ ਆ ਵੀ ਉਹਦੀ ਸਿਹਤ ਆ ਜਿਹੜੀ ਤੰਦਰੁਸਤ ਰਹੇ। ਇੱਕ ਸਾਡੀ ਧਰਤੀ ਮਾਂ ਜਿਹੜੀ ਸਾਨੂੰ ਖਾਣ ਨੂੰ ਦਿੰਦੀ ਆ, ਅਸੀਂ ਉਹਨੂੰ ਵੀ ਹਰ ਸਾਲ ਚੈੱਕ ਕਰਵਾਈਏ ਤਾਂ ਕਿ ਇਹਦੇ ਵਿੱਚ ਕੋਈ ਘਾਟ ਵਾਧ ਤਾਂ ਨਹੀਂ। ਬਹੁਤ ਵਧੀਆ ਗੱਲ ਆ, ਤੁਸੀਂ ਇਹ ਗੱਲ ਨੂੰ ਪੱਲੇ ਬੰਨ੍ਹਿਆ ਹੋਇਆ, ਆਪਣੇ ਖੇਤਾਂ ਦੀ ਮਿੱਟੀ ਨੂੰ ਟੈਸਟ ਕਰਾਉਣ ਤੇ ਉਹਦੇ ਆਧਾਰ 'ਤੇ ਖਾਦਾਂ ਪਾਉਂਦੇ। ਪੰਜਾਬ ਦੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਆਪਾਂ ਖੇਤੀਬਾੜੀ ਮਹਿਕਮੇ ਨਾਲ ਰਾਬਤਾ ਕਾਇਮ ਕਰੀਏ ਜੀ। ਆਪਾਂ ਵੈਸੇ ਆਪਣੀ ਮਰਜ਼ੀ ਘੱਟ ਕਰੀਏ ਤੇ ਵਿਗਿਆਨੀਆਂ ਨਾਲ ਮਿਲ ਕੇ ਚਲੋ। ਖੇਤੀਬਾੜੀ ਮਹਿਕਮਾ ਹਰੇਕ ਸ਼ਹਿਰ ਵਿੱਚ ਹੈ ਜੀ, ਨੇੜੇ ਤੇੜੇ ਜੀ। ਹੁਣ ਤਾਂ ਮੋਬਾਇਲ ਨੰਬਰ ਆ ਗਏ, WhatsApp number ਬਿਲਕੁਲ ਆ ਗਏ ਜੀ। ਉਹ ਨਾਲੇ ਸੈਂਪਲ ਵੀ ਤੁਹਾਡੇ ਖੇਤ 'ਚੋਂ ਲੈ ਕੇ ਜਾਂਦੇ ਆ ਜੀ। ਜੇ ਤੁਹਾਡੇ ਮੈਨੂੰ ਲੱਗਦਾ ਤਕਰੀਬਨ 50 ਬੰਦੇ ਸੈਂਪਲ ਇਕੱਠੇ ਹੋ ਜਾਣ ਤਾਂ ਉਹ ਵੈਨ ਭੇਜਦੇ ਆ ਜੀ।
ਅੱਛਾ।
ਉਰੇ ਤੁਹਾਨੂੰ ਨਾਲ ਦੀ ਨਾਲ ਹੀ ਸੈਂਪਲ ਚੈੱਕ ਕਰਕੇ ਤੁਹਾਨੂੰ ਨਾਲ ਦੀ ਨਾਲ ਹੀ ਰਿਪੋਰਟ ਦਿੰਦੇ ਆ ਜੀ। ਜੇ ਤੁਹਾਡੇ ਘੱਟ ਸੈਂਪਲ ਹੈ ਜੀ ਤਾਂ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਜੀ, ਮਹਿਕਮੇ ਕੋਲ ਮਿੱਟੀ ਦੇ ਆਓ ਜੀ, ਤੁਹਾਡੇ WhatsApp number 'ਤੇ ਹੀ ਤੁਹਾਨੂੰ ਰਿਪੋਰਟ ਆ ਜਾਏਗੀ ਜੀ।
ਰਿਪੋਰਟ ਆ ਜਾਏਗੀ।
ਅੱਛਾ, ਇੱਕ ਤੁਸੀਂ ਇਹ ਦੱਸੋ, ਜਿਹੜੀ ਗੋਹਾ ਪਸ਼ੂਆਂ ਤੋਂ ਪੈਦਾ ਹੁੰਦਾ ਆ, ਉਹਨੂੰ ਤੁਸੀਂ ਗਾਲਦੇ ਵੀ ਹੋ ਕਿਸੇ ਤਰੀਕੇ ਜਾਂ ਸਿੱਧਾ ਹੀ ਖੇਤ 'ਚ ਪਾਉਂਦੇ ਹੋ?
ਨਹੀਂ ਨਹੀਂ ਨਹੀਂ, ਅਸੀਂ ਨਾ ਇੱਕ ਸਾਲ ਦਾ ਸਟੋਰੇਜ ਕਰ ਲੈਂਦੇ ਹਾਂ, ਜਿਵੇਂ ਆਪਾਂ ਪੰਜਾਬੀ ਭਾਸ਼ਾ 'ਚ ਕਹਿ ਦਈਏ ਢੇਰ।
ਹਾਂ।
ਅਸੀਂ ਇੱਕ ਟੋਆ ਪੁੱਟਿਆ ਬਈ, ਉਹਦੇ ਸਿੱਟੀ ਜਾਣਾ ਜੀ। ਜਦੋਂ ਹੁਣ ਸਾਡੀ ਕਣਕ ਦੀ ਕਟਾਈ ਹੋ ਗਈ ਜੀ, ਉਦੋਂ ਅਸੀਂ ਖੇਤਾਂ ਵਿੱਚ ਪਾਉਣਾ ਜੀ ਫਿਰ ਸਾਲ 'ਚ ਇੱਕ ਵਾਰੀ।
ਕੀ ਸਮਝਦੇ ਹੋ, ਟੋਏ 'ਚ ਪਾਉਣ ਨਾਲ ਕੀ ਹੋ ਜਾਂਦਾ ਉਹਨੂੰ? ਥੋੜ੍ਹਾ ਜਿਹਾ ਕੋਈ ਬਿਮਾਰੀਆਂ ਬਮੂਰੀਆਂ ਵਿੱਚੇ ਰਹਿ ਜਾਂਦੀਆਂ?
ਨਹੀਂ ਨਹੀਂ ਨਹੀਂ, ਉਹ ਇੱਦਾਂ ਹੁੰਦਾ ਜੀ, ਜਿਵੇਂ ਪੁਰਾਣੇ ਬਜ਼ੁਰਗਾਂ ਦੀ ਗੱਲ ਵੀ ਇਹ ਪਚ ਜਾਂਦਾ ਜੀ, ਜਾਂ ਮਤਲਬ ਉਹਦਾ ਜੋ ਸਹੀ ਤਰੀਕਾ ਸਾਨੂੰ ਇਹੀ ਲੱਗਿਆ ਜੀ। ਜਦੋਂ ਮੈਂ ਜ਼ਿਆਦਾ ਤਾਂ ਨਹੀਂ ਇਹਦੇ ਬਾਰੇ ਤੁਹਾਨੂੰ ਕਹਿਣਾ ਚਾਹੁੰਦਾ ਜੀ, ਪਰ ਸਹੀ ਇੱਦਾਂ ਹੀ ਹੈ ਵੀ ਨਾਲ ਦੀ ਨਾਲ ਉਹ ਜਿਵੇਂ ਕਹਿੰਦੇ ਨੇ ਕੱਚਾ ਗੋਹਾ ਜੀ।
ਸਾਡੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਤੁਸੀਂ ਕੁਝ ਕਹਿਣਾ ਚਾਹੋਗੇ ਜੀ, ਵਧੇਰੇ ਖਾਦਾਂ ਪਾਉਂਦੇ ਆ ਜਿਹੜੇ?
ਅਸੀਂ ਤਾਂ ਇਹੀ ਕਹਿੰਦੇ ਜਿਹੜੀ ਖਾਦ ਆ ਜੀ, ਜਿਵੇਂ ਖੇਤੀਬਾੜੀ ਵਾਲੇ ਦੱਸ ਰਹੇ ਆ ਉਸ ਹਿਸਾਬ ਨਾਲ, ਖੇਤੀ ਦੇ ਹਿਸਾਬ ਨਾਲ ਖਾਦਾਂ ਪਾਓ, ਸਪਰੇਹਾਂ ਘੱਟ ਤੋਂ ਘੱਟ ਕਰੋ ਜੇ ਹੋ ਸਕਦਾ, ਨਹੀਂ ਤਾਂ ਜਿਵੇਂ ਔਰਗੈਨਿਕ ਖੇਤੀ ਕਰਨ ਦੀ ਕੋਸ਼ਿਸ਼ ਕਰੋ ਜੇ ਹੋ ਸਕਦੀ ਹੈ। ਜਿਵੇਂ ਡੰਗਰਾਂ ਦਾ ਅਸੀਂ ਪਸ਼ੂ ਵਗੈਰਾ ਦਾ ਪਿਸ਼ਾਬ ਪਸ਼ੂ ਲੈ ਕੇ ਇਹਨਾਂ ਦਾ ਪਸ਼ੂਆਂ ਦੀ ਸਪਰੇਅ ਕਰਕੇ ਉਹਨਾਂ 'ਤੇ ਵੀ ਅਸੀਂ ਕੀੜੇ ਮਕੌੜਿਆਂ ਨੂੰ ਮਾਰ ਸਕਦੇ ਹਾਂ।
ਇੱਕ NPK ਦੀ ਸਪਰੇਅ ਕਰਨ ਲਈ ਸਾਡੇ ਮਾਹਰ ਦੱਸਦੇ ਆ ਵੀ ਬਾਅਦ ਦੇ ਵਿੱਚ ਜਦੋਂ ਨਾ ਪੱਕਣ ਵਾਲੀ ਫਸਲ ਹੁੰਦੀ ਆ ਤੇ ਝਾੜ ਸਾਨੂੰ ਵਧੇਰੇ ਮਿਲ ਜਾਂਦਾ ਆ, ਭਾਵੇਂ ਅਸੀਂ ਤੱਤ ਆ ਜਿਹੜੇ ਉਹ ਪਹਿਲਾਂ ਪੂਰੇ ਕਰਤੇ ਆ, ਪਰ ਜੇ NPK ਛਿੜਕਾਅ ਕਰਦੀ ਤਾਂ ਉਹਦੇ ਨਾਲ ਕਹਿੰਦੇ ਹੋਰ ਵੀ ਵਧੀਆ ਝਾੜ ਆ ਜਾਂਦਾ। ਕੀ ਕਹਿਣਾ ਚਾਹੋਗੇ?
ਉਹ ਇੱਦਾਂ ਹੁੰਦਾ ਜੀ, ਜਿਵੇਂ ਨੈਨੋ ਯੂਰੀਆ ਚੱਲਿਆ ਜੀ ਹੁਣ ਟੈਕਨੋਲੋਜੀ ਜੀ, ਉਹ ਜਿਵੇਂ ਆਪਾਂ ਨੇ ਮਤਲਬ ਪਹਿਲੀ ਵਾਰ ਨਹੀਂ ਪੈਣਾ ਜੀ ਉਹ। ਪਹਿਲੀ ਵਾਰ ਉਹਦੀ ਸਪਰੇਅ ਬਿਲਕੁਲ ਨਹੀਂ ਹੋਣੀ ਜੀ, ਜਿੱਥੇ ਤੱਕ ਸਾਨੂੰ ਮੇਰੀ ਨੌਲੇਜ ਹੈ ਜੀ। ਜਦੋਂ ਮਤਲਬ ਫਸਲ ਨੇ ਆਪਣੀ ਧਰਤੀ ਢੱਕ ਲਈ ਜੀ, ਉਹ ਪੱਤਿਆਂ 'ਤੇ ਛਿੜਕਾਅ ਹੋਣਾ ਜੀ ਉਹਦਾ ਫਿਰ ਬੈਨੀਫਿਟ ਹੈ ਜੀ। ਅਸੀਂ ਵਰਤ ਰਹੇ ਹਾਂ। 30% ਯੂਰੀਆ ਘੱਟ ਮਿਲ ਰਿਹਾ ਜੀ ਹਰੇਕ ਬੰਦੇ ਨੂੰ ਜੀ। ਇੱਦਾਂ DAP ਜੀ, ਸਭ ਇਹ ਚੀਜ਼ਾਂ ਆਪਾਂ ਨੂੰ ਇੱਧਰ ਨੂੰ ਤੁਰਨਾ ਪੈਣਾ ਜੀ।
NPK ਦੇ ਨਾਲ ਨਾਲ ਇੱਕ ਨਾ ਪੋਟਾਸ਼ੀਅਮ ਨਾਈਟ੍ਰੇਟ, ਸੁਣਿਆ ਨਾਮ ਇਹਦਾ ਕਦੇ? ਇਹਦੀ ਛਿੜਕਾਅ ਵੀ ਕਰਨ ਲਈ ਕਹਿੰਦੇ ਆ ਮਾਹਰ, ਕਦੇ ਕੀਤਾ?
ਅਸੀਂ ਨਾ ਜੀ ਇਹ ਨਹੀਂ, ਅਸੀਂ ਮਤਲਬ ਉਹ ਜਿਵੇਂ ਆਲੂ ਦੀ ਫਸਲ ਹੋ ਗਈ ਜੀ, ਇੱਦਾਂ ਸਬਜ਼ੀਆਂ ਸੁਬਜ਼ੀਆਂ 'ਤੇ ਜੀ, ਉੱਦਾਂ ਸਾਡਾ ਮਤਲਬ ਤਿੰਨੇ ਫਸਲਾਂ ਵੱਲ ਵੱਧ ਰੁਝਾਨ ਹੈ ਜੀ, ਕਣਕ, ਝੋਨਾ ਜੀ ਅਤੇ ਮੱਕੀ।
ਸੋ ਬਹੁਤ ਵਧੀਆ ਜਾਣਕਾਰੀ ਮੈਨੂੰ ਮੜੌਲੀ ਕਲਾਂ ਜ਼ਿਲ੍ਹਾ ਰੋਪੜ ਦੇ ਕਿਸਾਨ ਵੀਰਾਂ ਨੇ ਦਿੱਤੀ ਹੈ। ਮੈਂ ਉਮੀਦ ਕਰਦਾ ਕਿਸਾਨ ਵੀਰੋ ਤੁਹਾਡੇ ਵੀ ਇਹ ਜਾਣਕਾਰੀ ਬਹੁਤ ਕੰਮ ਆਵੇਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਕਿਸਾਨ ਵੀਰੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ, ਉਮੀਦ ਕਰਦੇ ਹਾਂ ਸਾਡਾ ਇਹ ਪ੍ਰੋਗਰਾਮ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅਕਸਰ ਹੀ ਖੇਤੀਬਾੜੀ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਨਵਾਂ ਵਿਸ਼ਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।